ਲੈ ਪਾਓ ਰੋਟੀ ਪਈ ਏ, ਪੱਕ ਗਈਆਂ।
ਹਾਂ ਜੀਜਾ, ਪਾਉਣੀ ਆ ਰੋਟੀ ਤਾਂ।
ਗਰਮ ਗਰਮ ਖਾ ਲਈਏ।
ਕੌਲੀ ਤਾਂ ਚੱਕ ਲਿਆਂਦਾ ਜੀਜਾ ਕੋਈ। ਚਲ ਆ ਪਈ ਆ, ਇਹ ਚ ਪਾ ਦਿੰਨੀ ਆ ਦਾਲ।
ਆਈ ਚ ਪਾ ਦੇ। ਕਾਦੀ ਐ?
ਮੂੰਗੀ ਮਾਸਰੀ ਬਣਾਈ ਆ ਮੈਂ ਤਾਂ।
ਮੋ ਪਰਸੋਂ ਹੀ ਮੂੰਗੀ ਕਰੀ ਤੇ ਤਾਂ ਹੋਰ ਕਰ ਲੈਂਦੇ ਕੋਈ।
ਚੱਲ ਫਿਰ ਮੈਂ ਤਾਂ ਬਣਾ ਲਈ, ਹੁਣ ਮੈਂ ਕੀ ਕਰਾਂ? ਹੁਣ ਕੋਈ ਦਿਖੀ ਨਹੀਂ ਮੈਨੂੰ ਤਾਂ ਹੋਰ ਕੋਈ ਸਬਜ਼ੀ।
ਹੁਣ ਤਾਂ ਲੈ ਆਏ, ਜੇ ਸਿਆਲਾਂ 'ਚ ਨਹੀਂ ਸਬਜ਼ੀ ਹੈਗੀ ਫਿਰ ਹੋਰ ਕਦ ਹੋਊਗੀ? ਗੋਭੀ, ਗਾਜਰਾਂ, ਆਲੂ, ਮਟਰ, ਕਿੰਨੀਆਂ ਦਾ ਸਬਜ਼ੀਆਂ ਨੇ।
ਜੀ ਉਤਰਿਆ ਪਿਆ ਸਾਗ ਲਿਆ ਦੀ ਅੱਜ ਤਾਂ ਮੈਨੂੰ ਕਿਤੋਂ ਨਾ ਕਿਤੋਂ, ਸਾਗ ਬਣਾ ਲਾਂਗੇ ਤੇ ਅਥਣੇ।
ਸਾਗ ਹੁਣ ਮੈਨੂੰ ਸ਼ਰਮ ਨਹੀਂ ਆਊ? ਮੈਂ ਉਰੇ ਕਹਿਣਗੇ ਪ੍ਰਾਹੁਣਾ ਖੇਤਾਂ 'ਚ ਫਿਰਦਾ ਕਿ ਕਿਸੇ ਦੇ ਕਿ ਕਿਸੇ ਹੁਣ ਮੈਂ ਕਿੱਥੋਂ ਸਾਗ ਲਿਆਉਂਗਾ?
ਕੋਈ ਨਹੀਂ ਬੋਲਦਾ ਹੈਗਾ, ਆਪਣੇ ਖੇਤੋਂ ਤੋੜ ਦੇ।
ਆਪਣੇ ਠੇਕੇ ਤੇ ਤਾਂ ਲਾ ਰੱਖਿਆ ਹੁਣ।
ਕੋਈ ਨਹੀਂ, ਫਿਰ ਕਿੰਦਾ ਹੈਗਾ ਉੱਥੇ ਕਿਹੜਾ ਤੂੰ ਪੰਡ ਬੰਨਣੀ ਹੈਗੀ? ਭੋਰਾ ਤਾਂ ਸਾਗ ਦਾ ਲਿਆਉਣਾ ਉੱਥੋਂ। ਦੋ ਚੀਰਨੀ ਆਪਾਂ ਨੂੰ ਮੁੱਕਦੀਆਂ ਨਹੀਂ ਸਾਗ ਦੀਆਂ, ਵਿੱਚ ਪਾਲਕ ਬਾਥੂ ਪਾ ਲਾਂਗੇ, ਮੇਥਾ ਬਾਥੂ ਪਾ ਲਾਂਗੇ, ਇੰਨਾ ਸਾਰਾ ਹੋ ਜਾਊਗਾ ਤਾਂ।
ਲੈ ਫੜਾ ਦੇ ਫਿਰ ਇੱਕ ਰੋਟੀ। ਆਹ ਤਾਂ ਬਾਜਰੇ ਦੀ ਐ।
ਹੋਰ ਹੁਣ ਬਾਜਰੇ ਦੀ ਰੋਟੀ ਸਵਾਦ ਲੱਗੂ?
ਕਣਕ ਦੀ।
ਅੱਛਾ, ਰੋਟੀਆਂ ਖਾਈ ਜਾਂਦੇ ਹੋ, ਕਿਹਨੂੰ ਪੁੱਛ ਕੇ ਲੱਗਿਆ ਪਕਾਉਣੇ ਤੇ?
ਕਣਕ ਦੀ ਨੀ ਮੈਂ ਪਕਾਈ ਲੈ ਫੜ।
ਲੈ
ਨਾ ਮਾਂ, ਹੁਣ ਪੁੱਛ ਕੇ ਪਕਾਇਆ ਕਰਾਂਗੇ ਰੋਟੀਆਂ ਅਸੀਂ?
ਕਿਉਂ, ਠੇਕਾ ਲੈ ਰੱਖਿਆ ਮੈਂ ਤੁਹਾਡਾ?
ਹਾਂ ਲੈ, ਤੂੰ ਤਾਂ ਨਹੀਂ ਠੇਕਾ ਲੈਤਾ, ਤੈਨੂੰ ਤਾਂ ਨਹੀਂ ਕਹਿੰਦੇ।
ਉਹ ਸਾਡਾ ਸਮਾਨ ਹੈ ਸਾਰਾ, ਤੇਰਾ ਤਾਂ ਨਹੀਂ ਵਰਤਦੇ।
ਨਾਲੇ ਤੈਨੂੰ ਸ਼ਰਮ ਨਹੀਂ ਆਉਂਦੀ ਇਹਦੇ ਕੋਲੇ ਬੈਠੇ ਨੂੰ?
ਲੈ ਸ਼ਰਮ ਨੂੰ ਕੀ, ਰੋਟੀ
ਹੈ,
ਨਾ
ਖਾਂਦੇ ਆ ਹੋਰ ਘਰੇ ਕੀ ਖਾਂਦੇ ਨਹੀਂ ਅਸੀਂ
ਰੋਟੀ ਖਾਂਦੇ ਆ?
ਫੜ
ਆਪਦੇ
ਤੂੰ ਇਹਦਾ
ਫੜ
ਉਦੋਂ ਲੈ ਕੇ ਜੇਠ
ਜੇਠ ਹੈ। ਹਾਂ, ਮੇਰੀ ਗੱਲ ਸੁਣ, ਰੋਟੀ ਇੱਥੇ ਰੱਖ ਦੇ,
ਫੜ ਜੀਜਾ, ਰੋਟੀ ਫੜ, ਤੂੰ ਤਾਂ ਹੀ ਕਰੀ ਜਾਊਗੀ।
ਕਰ ਜਾ ਖਾਣੇ ਦਾ ਪਹਿਲੀ
ਰੱਖ ਦੇ ਰੋਟੀ ਇੱਥੇ ਹੀ।
ਲੈ
ਬੁਰਕੀ ਗਲ ਚੜਾਤੀ।
ਡੰਡੀ ਰਗੜਦੀ ਪਰਾਂ, ਚੱਲ ਉੱਠ ਖੜੀ ਹੋ।
ਕਿਉਂ ਰਗੜੀਏ ਡੰਡੀ? ਕਾਹਤੋਂ ਹੋਵਾਂ ਪਰਾਂ? ਹੱਕ ਹੈ ਮੇਰਾ ਘਰ ਦੇ ਵਿੱਚ।
ਲੈ ਨਹੀਂ, ਤੇਰਾ ਕਾਹਦਾ ਹੱਕ ਬਣਦਾ? ਘਰ ਮੇਰਾ ਹੈ, ਤੂੰ ਹੀ ਨੰਬਰਦਾਰ ਨਹੀਂ ਬਣੀ ਫਿਰਦੀ ਹੈਗੀ। ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਇੱਥੋਂ ਉੱਠ ਖੜ, ਨਹੀਂ ਉਹ ਬਣੂਗੀ ਜਿਹੜੀ ਨਾ ਕਿਸੇ ਨਾਲ ਬਣੀ ਹੋਵੇ। ਨਾਲ ਭਾਈ ਤੂੰ ਕਿਉਂ ਬੈਠਾ ਇਹਦੇ ਕੋਲੇ? ਤੈਨੂੰ ਕਹਿ ਤਾ ਨਾ ਉੱਠ ਖੜ।
ਲੈ ਮੈਂ ਕਦ ਉੱਠ ਖੜਾ? ਰੋਟੀ ਤਾਂ ਹੁਣ ਖਾਣੀ ਐ, ਹੋਰ ਦੱਸ ਕਿੱਥੇ ਬਾਹਰ ਬਹਿ ਕੇ ਖਾਵਾਂ? ਚੁੱਲ੍ਹੇ ਤੇ ਬਹਿ ਕੇ ਖਾਧੀ ਜਾਊਗੀ।
ਲਖਾ ਜੀਜਾ ਰੋਟੀ, ਇਹ ਤਾਂ ਹੀ ਕਰੀ ਜਾਊ।
ਪਰਾਂ ਹੋਵੇ, ਵਿਚਾਲੇ ਬਹਿ ਗਿਆ ਅੜ ਕੇ।
ਲੈ
ਗੱਲ ਸੁਣਨੀ,
ਹੈ ਦੇਖ ਲੈ, ਟਿਕਣ ਦਿੰਦੀ ਆ ਕਿਤੇ? ਨਾ ਉਹੀ ਗੱਲ ਐ ਜਾਣ ਦੇਵੇ, ਨਾ ਉਹੀ ਗੱਲ ਐ ਵੀ ਇੱਥੇ ਰਹਿਣ ਦੇਵੇ।
ਮੇਰੀ ਗੱਲ ਸੁਣ ਲੈ, ਖੜੀ ਹੋ ਜਾ, ਚੱਲ
ਹੈਂ, ਸੁਣ ਲੈ ਗੱਲ ਇਹਦੀ।
ਕਿਉਂ ਹਾਂ ਮੈਂ ਖੜੀ? ਮੈਂ ਤਾਂ ਹੁੰਦੀ ਨਹੀਂ ਹੈਗੀ ਖੜੀ, ਜਾਂ ਤੂੰ ਜ਼ੋਰ ਲਾ ਲੈ ਜਿਹੜਾ ਲਾਉਣਾ।
ਉੱਠ ਇੱਥੋਂ। ਮੈਂ ਜੇ ਮੈਂ ਜ਼ੋਰ ਲਾਉਣ ਤੇ ਆ ਕੇ ਨਾ ਚੁੱਲ੍ਹੇ 'ਚ ਮੂੰਹ ਦੇ ਦੂੰਗੀ, ਇਹ ਦੇਖ ਲੈ।
ਹਾਂ ਆਹੋ, ਤੂੰ ਤਾਂ ਸਾਰਾ ਕੁਝ ਹੀ ਕਰ ਦੇਂਗੀ।
ਕਰੂੰਗੀ ਨਾ।
ਆਹ
ਤੂੰ ਇਹਨੂੰ ਬਿਠਾ ਰੱਖਿਆ ਤੇ ਸਰਾਣੇ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਨਾ ਫੇਰ ਕੀ ਘਸ ਗਿਆ ਹੋ ਜਾ, ਮੈਂ ਘਸ ਗਈ ਸਰਾਣੇ ਬੈਠਣ ਨਾਲ?
ਬਗਾਨਾ ਕੋਈ ਮੈਂ ਬਾਹਰੋਂ ਤਾਂ ਨਹੀਂ ਆਇਆ।
ਤੇ ਹੋਰ ਤੇ ਹੋਰ ਹੁਣ
ਜਮਾਈ ਆ ਤੇਰਾ,
ਮੇਰਾ ਜਮਾਈਆ ਉਹਦੇ ਘਰ ਵਾਲਾ ਹੈ, ਤੇਰਾ ਨਹੀਂ ਕੁਛ ਲੱਗਦਾ।
ਫਿਰ ਉਹਦੇ ਘਰ ਵਾਲਾ ਮੇਰਾ
ਉਹਦੇ ਕੋਲ ਕੀ ਬੈਠਣ ਦੇਣੀ ਐ?
ਨਹੀਂ ਬੈਠਣ ਦਿੰਦੀ।
ਹੈਂ,
ਹਾਂ, ਤੁਹਾਡੇ ਵਰਗੇ ਨੇ ਨਫ਼ਰਤ ਪਵਾ ਰੱਖੀ ਆ, ਕਰਾਂ ਕੀ?
ਮੇਰਾ ਤਾਂ ਜੀਜਾ ਹੈ, ਠੀਕ ਆ, ਭਾਈਆਂ ਵਰਗਾ ਮੇਰਾ ਇਹ।
ਅਸੀਂ ਤਾਂ
ਹਾਂ ਹਾਂ,
ਅੱਛਾ, ਤੇਰਾ ਭਰਾ ਬਣ ਗਿਆ। ਨਹੀਂ, ਉਹਦਾ ਖਸਮ ਹੈ ਵੱਡੀ ਦਾ, ਤੇਰਾ ਭਰਾ ਕਦੋਂ ਤੋਂ ਬਣ ਗਿਆ?
ਤਾਂ ਹੀ ਖਸਮ ਨੂੰ ਚੂੜੀਆਂ ਦੇਣ ਦਿੰਨੀ ਆ ਤੂੰ।
ਤਾਂ ਇਹਦਾ ਉਹਦਾ ਵੀ ਨਹੀਂ ਬਣਨ ਨਹੀਂ ਦਿੰਦੀ ਤੂੰ।
ਮੈਂ ਤੈਨੂੰ ਕਹਿਤਾ ਵੀ ਚੁੱਪ ਕਰਕੇ ਖੜਾ ਹੋ ਜਾ ਭਾਈ, ਮੈਂ ਨਹੀਂ ਰੋਟੀ ਖਾਣ ਦਿੰਦੀ, ਸੜਕ ਤੇ ਪਕਾ ਲਓ ਜਾ ਕੇ।
ਹਾਂ ਕਿਉਂ ਪਕਾਈਏ ਸੜਕ ਤੇ?
ਕਿਉਂ ਪਕਾਈਏ? ਕੀ ਗੱਲ ਆ?
ਕਿਉਂ? ਘਰ ਮੇਰਾ ਹੈਗਾ, ਕਿਸੇ ਦੇ ਨਾਂ ਨਹੀਂ, ਮੇਰੇ ਨਾਂ ਹੈ ਘਰ, ਘਰ ਮੇਰੇ।
ਹਾਂ। ਤੇਰੇ ਨਾਲ ਉਹ ਸਾਡੇ ਨਾਲ ਤੋਰ ਫਿਰ ਇਹਨਾਂ ਨੂੰ। ਅਸੀਂ
ਹਾਂ
ਕੌਣ ਸਾਡੇ ਨਾਲ?
ਤਾਂ ਸਾਨੂੰ ਤਾਂ ਲੋੜ ਹੀ ਨਹੀਂ, ਆਪਦੇ ਘਰੇ ਖਾਵਾਂਗੇ ਪਕਾਵਾਂਗੇ ਮੌਜ ਨਾਲ।
ਅੱਛਾ, ਵੱਡੀ ਨੂੰ ਆ ਜਾਣ ਦੇ, ਉਹ ਦਵਾਈ ਦਵੂਈ ਲੈਣ ਗਈ ਆ, ਬਿਮਾਰ ਹੋ ਗਈ, ਫੇਰ
ਹੈਂ
ਆ
ਬਿਮਾਰ
ਦੱਸੂਗੀ ਕਿਹੜੀ ਜਾਂਦੀ ਹੈ ਕਿਹੜੀ ਰਹਿੰਦੀ ਹੈ ਇੱਥੇ।
ਦਵਾਈ ਲੈਣ ਗਈ ਆ ਉਹ, ਖਬਰ ਕਿਹਦੇ ਕੋਲੇ ਚਾੜੀ ਆ, ਕੰਮ ਤਾਂ ਉਹਨੂੰ ਕਰਨ ਨੀ ਦਿੰਦੀ ਕੋਈ।
ਤੈਨੂੰ ਤਾਂ ਮੂੰਹ ਹੀ ਲੱਗ।
ਹਾਂ, ਸਾਡੇ ਖਿਲਾਫ ਕਰਕੇ ਧਰਤੀ ਉਹ।
ਅੱਛਾ
ਬਿਮਾਰ ਹੋਈ
ਹੋਵੇ ਨਾ, ਉਹਨੂੰ ਮਾਂ ਦਾ ਤਰਸ ਆਉਂਦਾ, ਤੇਰੇ
ਹਾਂ ਆਹੋ,
ਮਾਰ ਉਹਦਾ ਆਪਦੇ ਆਪਦੇ ਮੰਗਰ ਲਾ ਰੱਖੀ, ਇਹਨੂੰ ਤਾਂ ਪਕਾ ਕੇ ਦੇ ਦੇਣ ਦੇ ਦੋ।
ਵਰਗੀ ਨਹੀਂ ਹੈਗੀ। ਇਹ ਤਾਂ ਖਾਣ ਕੁੱਤੜੀ ਆ, ਖਾਣ ਕੁੱਤੜੀ। ਜੇ ਤੈਨੂੰ ਖਾਣ ਨੂੰ ਦੇਈ ਜਾਵੇ ਤਾਂ ਮੈਂ ਚੰਗੀ ਆ, ਤੇ ਨਹੀਂ ਮਾਂ ਮਾੜੀ ਆ।
ਤੂੰ ਤਾਂ ਕੁਛ ਨਾ ਖਾਣ ਨੂੰ ਦੇ, ਸਾਡੇ ਘਰੇ ਬਥੇਰਾ, ਤੂੰ ਕਿਹੜਾ ਤੋਰ ਸਹੀ
ਨਾ ਖਾਣ ਨੂੰ ਤੂੰ ਮੈਨੂੰ ਕੀ ਦਿੰਨੀ ਆ?
ਵਾਹ, ਤੁਹਾਡੇ ਘਰੇ ਆ, ਜੇ ਤੁਹਾਡੇ ਘਰੇ ਹੁੰਦਾ ਤਾਂ ਫਿਰ ਹੁਣ ਤੁਸੀਂ ਨਾ ਬੈਠੇ ਹੁੰਦੇ ਉੱਥੇ।
ਇਹਨੂੰ। ਹਾਂ
ਆ ਮੇਰੇ ਘਰ ਤਾਂ ਖਾਈ ਜਾਂਦੇ ਹੋ ਤੁਸੀਂ।
ਹਾਂ
ਕਿਉਂ
ਹਾਂ,
ਤੇਰੇ ਘਰੇ ਆਪਦਾ ਲੈ ਆਪਦਾ, ਸਾਨੂੰ ਪਤਾ ਹੈ ਤੇਰੀ ਗੱਲ।
ਆਪ
ਸੜਕ ਤੇ ਬਹਿ ਕੇ ਪਕਾ ਲਓ ਫਿਰ, ਜੇ ਤੁਸੀਂ ਆਪ ਦਾ ਲਿਆਏ ਹੋ ਤਾਂ।
ਹਾਂ, ਸੜਕ ਤੇ ਬਹਿ ਕੇ ਪਕਾ ਲੋ।
ਕਿਉਂ ਸੜਕ ਤੇ ਕਿਉਂ ਬੈਠੀ ਐ? ਆਪਦਾ ਘਰ ਆ, ਆਪਦੇ ਘਰੇ ਬਹਿ ਕੇ ਪਕਾ ਕੇ ਖਾਵਾਂਗੇ, ਤੋਰ ਦੇ ਉੱਥੇ।
ਵਗ ਜਾ, ਕਿਉਂ ਜੰਮੀ ਬੈਠੀ ਆ? ਨਾਲੇ ਉਹ ਵੀ ਤੂੰ ਮੇਰੇ ਬੰਨਿਓ ਗਈ ਗੁਆਚੀ ਆ। ਤੂੰ ਮੇਰੀ ਧੀ ਨਹੀਂ, ਤੂੰ ਮੇਰੀ ਦੁਸ਼ਮਣ ਹੈ। ਹਾਂ, ਮੇਰੇ ਤਾਂ ਇੱਕੋ ਹੀ ਧੀ ਰਹਿ ਗਈ।
ਤੂੰ ਐਂ ਕਰ ਸਾਲੀਏ, ਤੂੰ ਐਂ ਆ, ਦੋ ਰਹਿ ਗਈਆਂ ਰੋਟੀਆਂ, ਚੂਰੀਏ ਕੁੱਟ ਦੇ ਮੈਨੂੰ। ਆਹ ਮੂੰਗੀ ਦਾ ਮੈਨੂੰ ਘੱਟ ਸਵਾਦ ਲੱਗਦੀ, ਇਹਦਾ ਐਂ ਭੌਂਕੀ ਜਾਊਗੀ।
ਲਿਆ ਮੱਖਣੀ ਲਿਆ ਜੀਜਾ ਚੱਕ ਕੇ ਅੰਦਰੋਂ।
ਆਹੋ ਕੋਈ ਨਹੀਂ,
ਹਾਂ, ਅੰਦਰ ਪਈ ਆ ਉਹ ਚ ਕਿ
ਕਿੱਥੇ ਪਈ ਐ
ਕਿਉਂ ਤੇਰਾ ਪਿਓ ਬੰਨ ਕੇ ਗਿਆ ਸੀ ਮੱਝ ਇੱਥੇ?
ਗੜਬੀ ਚ।
ਜਿਆਦੇ ਮੱਖਣੀਆਂ ਕੁੱਟ-ਕੁੱਟ ਕੇ ਦਿੰਦੀਆਂ ਚੂਰੀਆਂ ਇਹਨੂੰ।
ਪਿਓ ਪਿਓ ਲਿਆ ਰੱਖੀ ਆ, ਹੋਰ ਕਿਹਦਾ ਸੀ ਪਿਓ? ਉਹ ਮੇਰਾ ਵੀ ਸੀ।
ਨਹੀਂ ਉਹਦਾ ਕਹਿੰਦੀ ਐ ਤੇਰਾ ਸੀ, ਤੇਰਾ ਪਿਓ ਤਾਂ ਕਿਦਾਂ ਦਾ ਮਰਿਆ।
ਫਿਰ ਉਹਦਾ ਉਹਦਾ ਵੀ ਉਹਦਾ ਵੀ ਕੁਛ ਲੱਗਦਾ ਹੋਊ।
ਮੇਰੀ ਗੱਲ ਸੁਣ ਲੈ, ਮੇਰੀਆਂ ਆਪਦੀਆਂ ਖਰੀਦੀਆਂ ਹੋਈਆਂ, ਮੈਂ ਤਾਂ ਤੈਨੂੰ ਇੱਕ ਚਮਚਾ ਨਹੀਂ ਦਿੰਦੀ, ਦੇਤਾ ਬਹੁਤ ਕੁਛ।
ਆਹ ਦੇ ਤਾ ਤੂੰ ਮੈਨੂੰ।
ਹਾਂ, ਹੁਣ ਏਦੋਂ ਬਾਅਦ ਮੈਂ ਤੈਨੂੰ ਕਹਤਾ ਆਪਦੇ ਚੱਕ ਟਿੰਡ ਫੌੜੀ ਇੱਥੋਂ ਖੜੀ ਹੋ ਜਾ, ਮੈਂ ਰੋਟੀ ਖਾਣ ਨਹੀਂ ਦੇਣੀ
ਟਿੰਡ ਫੋੜੀ ਚਕਾ, ਅਸੀਂ ਤਾਂ ਤਿਆਰ ਆ, ਅਸੀਂ ਤਾਂ ਜਾਣ ਨੂੰ ਤਿਆਰ ਆ। ਐ ਨਾ ਇਸੇ ਨੂੰ ਤੋੜ ਦੇ, ਤੂੰ ਉਹਨੂੰ ਰੱਖ ਲੈ।
ਇੱਥੋਂ। ਕਹਿੰਦੀ ਐ ਕੋਈ ਨਹੀਂ, ਰੱਖ ਲੂੰਗੀ, ਵਗ ਜੇ।
ਹਾਂ ਹਾਂ ਤਾਂ ਲੋੜ ਨੇ, ਕੁੜੀਆਂ ਵਗ ਜਾਣਗੀਆਂ, ਇਹ ਵਗ ਜੂਗੀ।
ਮੈਂ ਕਿਹੜਾ ਹਿੱਸਾ ਪਾਇਆਗਾ? ਉਹ ਵੀ ਖੁੱਲ ਗਈ ਆ, ਖੁੱਲ ਗਈ ਆ, ਆ ਬਿਠਾਈ ਬੈਠੀ ਆ ਤੈਨੂੰ
ਖੁੱਲ ਲੈ ਫਿਰ
ਹਾਂ
ਸ਼ਰਮ ਹੀ ਨਹੀਂ ਮੰਨਦੀ।
ਖੁੱਲੀ ਨੂੰ ਕੀ ਆ?
ਇਹ ਕੀ ਸ਼ਰਮ ਹੈ?
ਹਾਂ
ਖੁੱਲੀ ਨੂੰ ਕੀ ਆ? ਕਿਉਂ
ਹਾਂ
ਹਾਂ, ਜੇਠ ਲੱਗਦਾ ਤੇਰਾ ਜੇਠ।
ਥਾਂ ਸਿਰ ਲੱਗਦਾ ਤਾਂ ਬਿਠਾ ਲਿਆ, ਫੇਰ ਕੀ ਹੋ ਗਿਆ?
ਜੇਠ ਲੱਗਦਾ।
ਹਾਂ ਹੋਰ ਮਾਰੀ ਜਾਂਦੀਆਂ ਗੱਲਾਂ, ਜਿਵੇਂ ਘਰ ਵਾਲੀ ਬੈਠੀ ਹੁੰਦੀ ਐ, ਐ ਬੈਠੀ ਐ ਇਹਦੇ ਕੋਲੇ।
ਥਾਂ ਸਿਰ ਲੱਗਦਾ ਸਰੀਕਾ ਮੇਰਾ ਫੇਰ ਵੀ। ਹਾਂ, ਘਰ ਵਾਲੀ ਕਿਉਂ? ਘਰ ਵਾਲੀਆਂ ਕੀ ਜ਼ਿਆਦੇ ਬਹਿੰਦੀਆਂ ਨੇ?
ਸ਼ਰਮ ਮੰਨ ਲੈ ਮਾੜੀ ਮੋਟੀ, ਬੰਦੇ ਤਾਂ ਬੰਦੇ ਨੂੰ ਚਾਰ ਕੋਹ ਦੂਰ ਹੋਣਾ ਚਾਹੀਦਾਗਾ।
ਹੂੰ
ਨਾ ਘਰ ਵਾਲੀਆਂ ਜ਼ਿਆਦੇ ਬਹਿੰਦੀਆਂ ਨੇ ਲਵੇ ਲੱਗ ਕੇ।
ਤੇ ਹੋਰ ਹੁਣ ਹਾਂ, ਹੁਣ ਤਾਂ ਘਰ ਵਾਲੀਆਂ ਵੀ ਨਹੀਂ ਬਹਿੰਦੀਆਂ, ਨਹੀਂ ਘਰ ਵਾਲੀਆਂ ਵੀ ਨਹੀਂ ਬਹਿੰਦੀਆਂ, ਉਹ ਵੀ
ਕੀ ਗੱਲ ਆ? ਭੈਣ ਭਾਈ ਕੀ ਬਹਿ ਨਹੀਂ ਸਕਦੇ? ਆਹ
ਘਰੇ ਆ।
ਸਫ਼ਰ ਕਰਦੀਆਂ ਪਰਾਂ ਇਹੋ ਜਿਹੇ ਬੰਦਿਆਂ ਨੂੰ,
ਇਹਦਾ ਥੋੜੀ ਐ ਸੀ
ਨਾ ਮੈਨੂੰ ਐ ਦੱਸ, ਖੜ ਜਾ, ਮੇਰੀ ਗੱਲ ਸੁਣ ਮਾਂ, ਘਰ ਵਾਲੀ ਤਾਂ ਤੂੰ ਇਹਦੀ ਤੋਰ ਦੀ ਕੌਲੇ ਕੱਛਣ ਹੈ, ਉਹਨੂੰ ਤਾਂ ਤੂੰ ਲਵੇ ਨਹੀਂ ਲੱਗਣ ਦਿੰਦੀ।
ਕਲਹਿਣਿਆਂ ਨੂੰ। ਕਿੱਥੇ ਕਾਲੇ ਕੱਛਣ ਗਈਆਂ ਨੇ? ਖਬਰਦਾਰ ਹੋ ਜੀ, ਜੇ ਮੇਰੀ ਧੀ ਨੂੰ ਕੁਛ ਬੋਲੀ ਨਾ, ਤੇਰੀ ਸੁੰਘ ਕੁੱਟ ਦੂੰ ਇੱਥੋਂ।
ਹਾਂ
ਹਾਂ ਹਾਂ, ਜਿਆਦੇ ਜੀਭ ਚੱਲਣ ਲੱਗ ਗਈ, ਆਉਣ ਤੇ ਮੇਰੀ ਧੀ ਨੂੰ, ਕੋਈ ਗੱਲ ਨਹੀਂ।
ਲਾਹੌਰ ਤੂੰ ਤਾਂ ਕਿਤੇ ਕੁਛ ਹੋਰ ਨਾ ਕਰਦੇ ਸਾਨੂੰ ਮਾਰ ਨਾ ਦੇਵੇਂ ਤੂੰ ਤਾਂ। ਜੀਭ ਚੱਲਣ ਮੈਂ ਨੀ, ਤੂੰ ਲਾਈ ਆ, ਮੈਂ ਆਪ ਤੋਂ ਨਹੀਂ ਲੱਗੀ ਬੋਲਣ, ਤੂੰ ਲਾਈ ਆ ਮੇਰੀ ਜੀਭ ਚੱਲਣ। ਕਿੰਨਾ ਕੁ ਚਿਰ ਚੁੱਪ ਰਹਾ ਮੈਂ?
ਤੈਨੂੰ ਮੈਂ ਕਹਤਾ ਆ ਬੰਦ ਕਰ, ਡੱਬਾ ਡੁੱਬਾ ਬੰਦ ਕਰ।
ਨਾ ਗਾਏ ਕਿਵੇਂ ਕਰ ਬੰਦਾ।
ਮੈਂ ਤਾਂ ਕਰਦੀ ਨਹੀਂ, ਪਕਾਉਂਗੀ। ਆ ਕੁੜੀਆਂ ਨੂੰ ਕਹਿ ਰੋਟੀ ਖਾ ਲੈਣਗੀਆਂ, ਨਾਲੇ ਤੂੰ ਲੈ ਜਾ ਰੋਟੀਆਂ ਪਵਾ ਕੇ ਆਪਦੀਆਂ।
ਹਾਂ, ਕੁੜੀਆਂ ਅੰਦਰੋਂ ਨੇ, ਬੇਟਾ ਆਇਓ ਖਾ ਲਓ ਭਾਈ, ਪੱਕ ਰਹੀ ਐ ਤਾਜੀ।
ਹਾਂ ਬੁਲਾ ਕੁੜੀਆਂ ਨੂੰ।
ਹੋਰ
ਆਉਣ ਤੇ ਆਉਣ ਤੇ ਇਹਨਾਂ ਨੂੰ ਕੁੜੀਆਂ ਨੂੰ ਵੀ।
ਹਾਂ
ਹਾਂ
ਸਾਰਿਆਂ ਦਾ ਡੰਡਾ ਡੇਰਾ ਇੱਕ ਸਾਈਡ ਤੇ ਕਰਦੀ ਆ।
ਤੂੰ ਤਾਂ ਸਾਰਿਆਂ ਨੂੰ ਭੁੱਖੇ ਮਾਰ ਦੇਂਗੀ ਜੇ ਤੇਰਾ ਬਸ ਚੱਲੇ ਤਾਂ।
ਇਹਦਾ ਪਹਿਲੇ ਦਿਨ ਹੀ ਉਹ- ਇਹਦਾ ਹੱਥ ਦੀ ਫਰਕ ਹੈ।
ਤੂੰ ਹਟਦੀ ਨਹੀਂ ਹੈ, ਤੂੰ ਹਟਦੀ ਨਹੀਂ ਪਕਾਉਣ।
ਸਾਨੂੰ ਤਾਂ ਅਸੀਂ ਤਾਂ ਘਰੇ ਵੀ ਇਸੇ ਹੱਥ ਦੀ ਖਾਂਦੇ ਆ।
ਨਾ, ਮੈਂ ਤਾਂ ਪਕਾਉਂਗੀ ਤਾਂ ਖਾਵਾਂਗੇ, ਢਿੱਡ ਤਾਂ ਭਰਨਾ ਹੀ ਆ।
ਹੁਣ ਤਾਂ ਮੈਂ ਘੱਟ ਹੀ ਕਹਿਣਾ ਵੀ ਰੋਟਾ ਰੋਟੀ ਲਵੇ ਲੱਗੇ ਨਾ, ਤਾਂ ਹੁਣ ਤਾਂ ਅਸੀਂ ਪਰੀ ਰੱਖਦੇ ਆ ਦੂਜੇ ਕੰਮ ਧੰਦੇ ਤੇ। ਹਾਲ ਤਾਂ ਉਹ ਕਰ ਕੀ ਰਾਜੀ ਨਹੀਂ ਪਹਿਲੇ ਦਿਨ ਹੀ।
ਹਾਂ, ਫਿਰ ਕੋਈ ਤਾਂ ਕੰਮ ਕਰੇ ਉਹ, ਜੇ ਹੋਰ ਨਹੀਂ ਤਾਂ ਰੋਟੀ ਟੁੱਕ ਦੇ ਨੇੜੇ ਤਾਂ ਉਹ ਲੱਗ ਕੇ ਰਾਜੀ ਨਹੀਂ, ਉਹ ਤਾਂ ਟਲਦੀ ਰਹਿੰਦੀ ਆ ਚੁੱਲ੍ਹੇ ਤੋਂ।
ਤੈਨੂੰ ਆਹੋ, ਤੂੰ ਤਾਂ ਹੀ ਕਹਿਣਾ ਉਹਨੂੰ ਕਿ ਉਹ ਤੇਰੇ ਹੱਕ 'ਚ ਨਹੀਂ ਖੜੀ ਉਹ।
ਹਾਂ, ਹੱਕ ਚ ਨਹੀਂ ਖੜੀ ਹੈਗੀ।
ਹਾਂ, ਉਹ ਮੇਰੇ ਹੱਕ 'ਚ ਖੜ ਗਈ। ਤੇਰੇ ਯਾਦ ਆਇਆ ਕਰੂੰਗੀ ਮੈਂ ਵੀ ਮਾਂ ਸੀ ਸਾਡੀ, ਠੀਕ ਆ ਨਾ?
ਆਹ, ਯਾਦ ਆਇਆ ਕਰੇਂਗੀ ਤੂੰ।
ਤੂੰ ਤਾਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਇਆ ਕਰੇਗੀ।
ਹੋਰ ਅਸੀਂ ਤਾਂ
ਮਾਂ ਤਾਂ ਮਾਂ ਹੀ ਹੁੰਦੀ ਆ।
ਇਹਦਾ ਅਸੀਂ ਤਾਂ ਅਸੀਂ ਤਾਂ
ਦੇਖਾਂਗੇ ਜਦੋਂ ਰੋਵਾਂਗੇ।
ਹਾਂ,
ਉਹੀ ਗੱਲ ਹੈ ਵੀ ਉਤਲੇ
ਹਾਲੇ ਤਾਂ ਹੁਣੇ ਰਵਾ ਰੱਖਿਆਂਗੇ ਅਸੀਂ।
ਉਤਲੇ ਮਨੋਂ ਵੀ ਨਹੀਂ ਰੋਂਦੇ ਅਸੀਂ ਤਾਂ। ਜਿਹੜਾ ਲੋਕ ਉਤਲੇ ਮਨੋਂ ਰੋ ਲਾਉਂਦੇ ਨੇ, ਅਸੀਂ ਤਾਂ ਉਹ
ਤੂੰ ਤਾਂ ਜਿਉਂਦੀ
ਤੈਨੂੰ
ਵੀ ਨਹੀਂ ਰੋਂਦੇ।
ਨੇ ਰਵਾ ਤੇ।
ਮੈਂ ਕਿਹਾ ਵਿਚਲੇ ਮਨੋਂ ਵੀ ਨਾ ਰੋਈ, ਤੈਨੂੰ ਕਿਹਨੇ ਆਖਿਆ ਰੋਣ ਦਾ?
ਹਾਂ ਹਾਂ,
ਗੱਲ ਸੁਣਨੀ, ਕਰ ਬੰਦ ਨਾ,
ਕਰ ਬੰਦ ਕਿਉਂ ਆ? ਜਿਹੜੀਆਂ ਹੈਗੀਆਂ ਲਾ ਦੇ,
ਬਸ ਪੱਕ ਗਈਆਂ।
ਕਰ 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 ਬੰਦ।
ਚੂਰੀ ਕੁੱਟ ਦੇ ਬਈ, ਮੈਂ ਤਾਂ ਮੂੰਗੀ ਦੀ ਦਾ ਖਾਂਦਾ ਨਹੀਂ।
ਐ ਕਰ ਜੀ, ਅੰਦਰੋਂ ਭਾਂਡਾ ਫੜਾਈ, ਆਟਾ ਚੱਕਦਾ, ਰੋਟੀ ਪੱਕ ਗਈ ਆਪਣੀ।
ਲਾਉਣੀ ਆ ਜਿੰਦਾ ਕਿ ਉਹਨੂੰ ਰਸੋਈ ਨੂੰ, ਰਸੋਈ ਨੂੰ ਜਿੰਦਾ ਲਾਉਣੀ ਆ।
ਆ ਮੈਂ ਦੇਖਦਾ ਜਾਏ ਕਿਵੇਂ ਲਾਏਂਗੀ?
ਆਟਾ ਚੱਕਦਾ।
ਮੈਂ ਕਹਾੜੀ ਨਾਲ ਤੋੜ ਦੂੰ।
ਹਾਂ, ਤੋੜੇਗਾ। ਆਉਣ ਵਾਲੀ ਆ ਮੇਰੀ ਕੁੜੀ, ਕੋਈ ਨਹੀਂ,
ਕੁੜੀ ਤਾਂ ਤੈਨੂੰ ਖਵਾਊ ਗੁਲਗੁਲੇ ਲਾ ਕੇ।
ਕੁੜੀ ਵਾਧੂ ਖਵਾਉਂਦੇ ਆ, ਕੁੜੀ ਨੇ ਐਡਾ ਕੀਤਾ।
ਆਹ, ਕੁੜੀ ਵਾਲੀਆਂ ਹੀ ਖਾ ਲਈ ਪੂਰੀਆਂ।
ਹਾਂ, ਤੁਹਾਨੂੰ ਕਿਹੜਾ ਪਕਾ ਪਕਾ ਖਵਾਈਆਂ ਨਹੀਂ ਸੀ।
ਲਾਏ ਚ ਨਿਕਲ ਜੂ ਕਿੰਨਾ ਕਾ ਹੈ? ਇਹ ਚ ਨਿਕਲ ਜੂ ਦੇਖੋ।
ਹਾਂ, ਬਸ ਧਰ ਦੇ, ਮੈਂ ਚੱਕ ਦਿੰਨੀ ਆ ਆਟਾ, ਪੱਕ ਗਈ ਰੋਟੀ।
ਭਾਈ ਲੈ ਕੁੱਟ ਦੇ ਕੇਰਾ, ਫਿਰ ਠੰਡੀਆਂ ਨਾ ਹੋ ਜਾਣ ਕੇਰਾ।
ਹਾਂ ਹਾਂ ਹਾਂ, ਕੋਈ ਨਾ।
ਹਾਂ,
ਜੇ ਮੱਖਣੀ ਹੈਗੀ ਠੀਕ ਆ, ਨਹੀਂ ਦੇਸੀ ਘਿਓ ਪਿਆ ਹੁਣ ਉਹ ਪਾ ਦੂੰ।
ਨਾ, ਮੈਂ ਮੱਖਣੀ ਲਿਆਉਣੀ ਆ ਚੱਕ ਕੇ ਅੰਦਰੋਂ।
ਕੋਈ ਨਹੀਂ ਕੋਈ ਨਹੀਂ, ਕੌਲਾ ਲਿਆਉਣੀ ਆ ਜੀ ਮੈਂ ਕਿਉਂ ਪਾਉਣ ਵਾਸਤੇ, ਕਿਉਂਕਿ ਲਿੱਸਾ ਨਾ ਹੋ ਜੇ।
ਬੋਲੀ ਜਾ, ਤੇਰੇ ਨਾਲ ਕਿਹੜਾ ਮੱਥਾ ਮਾਰੇ। ਅਸੀਂ ਤਾਂ ਆਪਦੀ ਰੋਟੀ ਪਕਾ ਲਈ, ਆਪਦੀ ਖਾ ਲਾਂਗੇ, ਚੰਗੀ ਚੂਰੀਆਂ ਕੁੱਟ-ਕੁੱਟ ਖਾਵਾਂਗੇ।
ਤੂੰ ਚੱਕ ਕੇ ਲੈ ਜਾ ਚੁੱਪ ਕਰਕੇ, ਤੈਨੂੰ ਮੈਂ ਦਿੰਨੀ ਆ ਕਿਉਂ ਕੋਈ ਆਪਦੀ ਮਰਜ਼ੀ ਨੇ ਲੱਗ ਜਾਂਦੀਆਂ ਨੇ ਪਕਾਉਣ। ਹੁਣ ਇੱਕ ਵਾਰ ਤਾਂ ਜਿੰਦਾ ਲਾਤਾ ਰਸੋਈ ਨੂੰ, ਬਾਕੀ ਦੇਖਦੇ ਆ। ਆ ਗਈ,
ਹਾਂ ਬੇਬੇ, ਆ ਗਈ।
ਲਿਆਈ ਦਵਾਈ? ਕੀ ਕਹਿੰਦਾ ਡਾਕਟਰ?
ਬਸ ਬੁਖਾਰ ਜ਼ਿਆਦਾ ਸੀਗਾ, ਤਾਂ ਹੀ ਇੰਨਾ ਦਰਦ ਹੁੰਦਾ ਢੂਹੀ 'ਚ।
ਅੱਛਾ, ਪੈ ਜਾ ਭਾਈ ਫਿਰ, ਹੋਰ ਕੀ ਆ। ਉਹ ਦੇਖ ਲੈ,
ਤੈਂ ਰੋ ਰੋਟੀ ਖਾਈ ਆ ਕਿ ਨਹੀਂ?
ਮੈਂ ਕਿੱਥੋਂ ਖਾ ਲੈ ਗੁਲਗੁਲੇ। ਮੌਜਾਂ ਨਾਲ ਚੁੱਲ੍ਹੇ ਤੇ ਬੈਠੀ ਰੋਟੀ ਪਕਾਈ ਜਾਂਦੀ ਆ ਤੇ ਉਹ ਬੋਲਦਾਗਾ ਤੇਰੇ ਵਾਲਾ ਪ੍ਰਾਹੁਣਾ, ਕਹਿੰਦਾ ਕਿ ਚੂਰੀ ਕੁੱਟ ਕੇ ਦੇ ਦੇ ਮੈਨੂੰ।
ਨਾ ਤੈਨੂੰ ਨਹੀਂ ਦਿੱਤੀ ਰੋਟੀ ਉਹਨੇ?
ਲੈ, ਮੈਨੂੰ ਰੋਟੀ ਦੇਣ ਵਾਲੀ ਉਹ ਉਹ ਤੇਰੇ ਵਾਲੇ ਖਸਮ ਨੂੰ ਦੇ ਦੇ, ਉਹੀ ਬਹੁਤ ਆ। ਚੂਰੀਆਂ ਕੁੱਟ-ਕੁੱਟ ਦਿੰਦੀ ਆ ਉਹਨੂੰ। ਹਾਂ, ਦੇਖ ਲੈ, ਮੈਂ ਕਿਹਾ ਤੇਰਾ ਜੇਠ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦੀ ਮੇਰੇ ਭਰਾਵਾਂ ਵਰਗਾ। ਤੇਰਾ ਭਰਾ ਕਿੱਥੋਂ ਬਣ ਗਿਆ? ਮੈਂ ਕਿਹਾ ਇਹ
ਜਦ ਮੇਰੇ ਨਾਲ ਤਾਂ ਸਿੱਧੇ ਮੂੰਹ ਬੋਲਦਾ ਨਹੀਂ ਹੈਗਾ, ਗੱਲ ਗੱਲ ਤੇ ਐ ਪੁੱਠਾ ਸਿੱਧਾ ਬੋਲਦਾ।
ਹਾਂ
ਮੈਨੂੰ ਸਮਝ ਨਹੀਂ ਆਉਂਦੀ ਇਹਦੀ ਨਿੱਕੀ ਦੀ, ਛਿੱਤਰ ਖਾਊਗੀ ਇਹਨਾਂ ਤੋਂ, ਹੋਰ ਕੁਛ ਨਹੀਂ ਜਿਹੜੀ ਇਹਦੇ ਪਿੱਛੇ ਲੱਗੀ ਫਿਰਦੀ ਆ।
ਕਹਿ ਮੈਂ ਕਹਿਤਾ ਪੁੱਤ, ਮੈਂ ਖਾ ਜਾਣ ਤੇ ਮੇਰੀ ਕੁੜੀ ਨੂੰ। ਕਹਿੰਦੀ ਗਈ ਆ ਕੌਲੇ ਕੱਛਣ। ਮੈਂ ਕਿਹਾ ਉਹ ਦਵਾਈ ਲੈਣ ਗਈ ਆ, ਕੌਲੇ ਕੱਛਣ ਨਹੀਂ ਗਈ।
ਅੱਛਾ, ਐਂ ਕਹਿੰਦੀ ਤੀ।
ਐਂ ਕਹਿੰਦੀ ਸੀ। ਹੋਰ ਹੁਣ ਮੈਂ ਰਸੋਈ ਨੂੰ ਤਾਂ ਜਿੰਦਾ ਲਾਤਾ, ਘਿਓ ਚੱਕਦੇ ਸੀਗੇ। ਇੱਕ ਵਾਰ ਰੋਟੀਆਂ ਵੀ ਅੰਦਰ ਹੀ ਪਈਆਂ ਨਾ ਗਈਆਂ।
ਫਿਰ ਤੈਂ ਵੀ ਕਾਹਨੂੰ ਜਿੰਦਾ ਲਾਉਣਾ ਤੀ, ਕਰਕੇ ਜਿਵੇਂ ਖਾਂਦੇ ਨੇ ਖਾ ਲਾਣ ਦੇ ਪਰੇ ਆ।
ਅੱਛਾ,
ਕਿਉਂ ਆਪਣਾ ਤੂੰ ਦਿਮਾਗ ਖਰਾਬ ਕਰਦੀ ਆ?
ਇਹ ਤੂੰ ਤਾਂ ਕਮਲੀ ਹੋ ਰਹੀ ਹੈਗੀ, ਜਮਾਂ ਹੀ ਕਮਲੀ ਹੈਗੀ ਤੂੰ ਤਾਂ, ਆਪ ਉਹਨਾਂ ਦੇ ਹੱਕ 'ਚ ਬੋਲਦੀ ਹੈਗੀ।
ਆਏ, ਕਾਹਨੂੰ ਹੱਕ 'ਚ ਬੋਲਦੀ ਆ?
ਹੂੰ,
ਮੈਂ ਐਂ ਕਹਿੰਦੀ ਆ ਵੀ ਕਾਹਨੂੰ ਕਲੇਸ਼ ਕਰਦੀ ਆ, ਖਾਂਦੇ ਨੇ ਖਾ ਲੈਣ ਦੇ ਪਰੇ ਆ।
ਇਹਨਾਂ ਵਾਸਤੇ ਆ ਘਿਓ ਮੱਖਣੀਆਂ ਹੈ? ਕੀ ਗੱਲ ਭਾਈ, ਇਹ ਬੰਨ ਕੇ ਗਏ ਸੀ ਮੈਸਾਂ? ਹਾਂ,
ਪਾਗਲ ਸਮਝਿਆ ਹੋਇਆ ਹੈ ਕੁੜੀ ਨੇ, ਕੁੜੀ ਨੇ ਕਲੇਸ਼ ਵਧਾਇਆ ਹੋਇਆ।
ਇਹ ਤਾਂ ਇਹਦੇ ਹੱਕ 'ਚ ਆ ਪੂਰੀ। ਏ ਲੱਤ ਵਾਲੀ ਦਰਦ ਕਰੀ ਜਾਂਦੀ ਐ।
ਮੈਂ ਤਾਂ ਤੈਨੂੰ ਕਿਹਾ ਸੀ ਵੀ ਨਾਲੇ ਚੱਲ ਤੂੰ ਦਵਾਈ ਲਿਆਈ।
ਬਥੇਰੀਆਂ ਜਰਾਬਾਂ ਕਿੱਥੇ ਲੋਟ ਆਉਂਦੀ ਐ ਪੁੱਤ, ਇਹ ਤਾਂ ਇਹ ਤਾਂ ਹੌਲੀ ਹੌਲੀ ਆਪ ਹੀ ਲੋਟ ਆਊਗੀ ਜਿੱਦੇ ਆਊਗੀ। ਇੰਨੀਆਂ ਤਾਂ ਦਵਾਈਆਂ ਲੈ ਲਈਆਂ ਹੁਣ। ਹੁਣ ਮੇਰੀ ਗੱਲ ਸੁਣ, ਇਹਨਾਂ ਦਾ ਕੀ ਕਰੀਏ ਹੁਣ?
ਹਾਂ, ਕਰਨਾ ਕੀ ਆ ਬੇਬੇ, ਮੈਂ ਤਾਂ ਤੈਨੂੰ ਐਂ ਕਹੂੰਗੀ ਬੇਸ਼ੱਕ ਛਿੱਤਰ ਮਾਰ, ਡੰਡਾ ਚੱਕ ਲਾ, ਕੱਢ ਦੇ ਘਰੋਂ ਪਰੇ।
ਹੂੰ
ਮੇਰੇ ਵਾਲੇ ਨੂੰ ਤਾਂ ਕੱਢ ਦੇ, ਮੈਂ ਤਾਂ ਇਹੀ ਗੱਲ ਕਹੂੰਗੀ ਤੈਨੂੰ।
ਮੈਂ ਤਾਂ ਕਹਿਤਾ ਕਹਿਤਾ ਮੈਂ ਤਾਂ, ਮੈਂ ਕਿਹਾ ਭਾਈ ਵਗ ਜਾਓ, ਦਫਾ ਹੋ ਇੱਥੋਂ।
ਮੇਰਾ ਤਾਂ ਨਿਆਣੇ ਕੁੜੀਆਂ ਨੂੰ ਵੀ ਦੱਸ ਮੇਰੇ ਮਨੋਂ ਉਤਾਰਦਾ ਏ। ਕੁੜੀਆਂ ਵੀ ਮੈਨੂੰ ਐਂ ਬੋਲਣ ਲੱਗ ਗਈਆਂ, ਆੜ ਪਾੜ ਬੋਲਦੀਆਂ ਨੇ, ਗੱਲਾਂ ਦਾ ਜਵਾਬ ਦਿੰਦੀਆਂ ਨੇ।
ਸਿਖਾਉਂਦੇ ਨਾ ਦੋਨੇ ਜਣੇ,
ਅਖੇ ਤੂੰ ਬਾਪ ਦਾ ਨਹੀਂ ਕਰਦੀ ਹੈਗੀ, ਬਾਪ ਦਾ ਕਹਿਣਾ ਨਹੀਂ ਮੰਨਦੀ। ਦੱਸ ਉਹਦਾ ਮੈਂ ਕੀ ਕਹਿਣਾ ਮੰਨ ਲਾ ਮੈਂ ਜੇ ਕੰਜਰ ਦਾ।
ਦੋਨੇ ਜਣੇ ਸਿਖਾਉਂਦੇ ਨੇ ਉਹਨਾਂ ਨੂੰ। ਸਹੀ ਗੱਲ ਐ, ਕੁੜੀਆਂ ਮੈਨੂੰ ਵੀ ਬੋਲ ਜਾਂਦੀਆਂ ਨੇ ਵਿੱਚ ਦੀ।
ਹੁਣ ਹੈ ਕਿੱਥੇ ਨੇ ਕੁੜੀਆਂ?
ਅੰਦਰੋਂ ਅੰਦਰ ਹੋਣਗੀਆਂ ਕੁੜੀਆਂ ਬੈਠੀਆਂ, ਬੋਲੀਆਂ ਨਹੀਂ ਕੁੜੀਆਂ ਤਾਂ ਚੁਸਕੀਆਂ ਨਹੀਂ। ਆਈ ਨਹੀਂ ਆ ਕੇ ਆਖਿਆ ਵੀ ਤੂੰ ਮਾਸੀ ਆਈ ਕੇ ਬੋਲਦੀਆਂ ਨਾਨੀ ਨੂੰ ਜਮੀ ਨੀ।
ਅੱਛਾ ਜੀ, ਫਿਰ ਕੀ ਕਰਾਂ, ਕੁੜੀਆਂ ਪਿੱਛੇ ਲਾਈਆਂ ਹੋਈਆਂ ਨੇ ਹਰਪ੍ਰੀਤ ਨੇ।
ਨਾ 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 ਹਾਂ, ਕੁੜੀਆਂ ਨੂੰ ਤਾਂ ਆਏ ਮੇਰੇ ਪਿਓ ਚੰਗੀ ਚੂਰੀ ਖਾਂਦਾਗਾ। ਹੋਰ
ਕੀ ਕਰਾਂ ਮੈਂ ਤਾਂ ਐ ਮਸਾਂ ਤੁਰ ਕੇ ਗਈ ਬੇਬੇ। ਮੈਂ ਤਾਂ ਜਦ ਜਾ ਕੇ ਬੈਠੀ ਮੇਰੇ ਤਾਂ ਢੂਹੀ ਦੀ ਜਾਨ ਨਿਕਲਣ ਵਾਲੀ ਹੋ ਗਈ। ਡਾਕਟਰ ਕਹਿੰਦਾ ਬੁਖਾਰ ਤੇਜ਼ ਆ ਤਾਂ ਇੰਨੀ ਢੂਹੀ ਦੁਖਦੀ ਆ।
ਚੰਗੀ ਜਿਹੀ ਦਵਾਈ ਲਿਆ ਭਾਈ ਕੋਈ,
ਦਵਾਈ ਤਾਂ ਲੈ ਲਈ, ਉਹ ਕਹਿੰਦਾ ਦੇਖ ਲਈ ਕੱਲ ਨੂੰ, ਨਹੀਂ ਟੈਸਟ ਕਰਾ ਲਿਓ।
ਚੱਲ ਟੈਸਟ ਕਰਾਈ। ਮੇਰੀ ਗੱਲ ਸੁਣ, ਇਹਨਾਂ ਤਾਂ ਇਰਾਦੇ ਜੇ ਬਦਲਦੇ ਲੱਗਦੇ ਨੇ। ਹੁਣ ਮੈਨੂੰ ਤੂੰ ਦੱਸ।
ਮੈਂ ਤਾਂ ਤੈਨੂੰ ਇਹੀ ਗੱਲ ਕਹਿਨੀ ਆ ਵੀ ਨਿਬੇੜ ਦੇ, ਤੋਰ ਦੇ ਪਰੇ।
ਹੂੰ
ਕਹਿ ਦੇ ਇਹਨੂੰ, ਹਰਪ੍ਰੀਤ ਨੂੰ ਵੀ ਕਹਿ ਦੇ ਕਿ ਵਗ ਜਾ ਆਪਣੇ ਉਧਰਲੇ ਘਰੇ ਚਲੇ ਜਾ,
ਮੈਂ ਤਾਂ ਕਹਤਾ ਸੀ ਦਫਾ ਹੋ ਜਾ, ਨਾਲੇ ਨਿਕਲਦੀ ਨੀਗੀ, ਮੌਨ ਨਾਲ ਲਾਲ ਲਾਲ ਹੋ ਰਹੀ ਆ ਖਾ ਖਾ ਕੇ।
ਸਹੁਰਿਆਂ ਚ ਰਹਿ ਲਾ, ਕਹਿ ਹੋ ਜਾ ਚੌੜੀ ਹੋ ਜਾ। ਜਾ ਨਿਕਲਦੀ ਕਿ ਹੁਣ ਮੇਰੇ ਨਾਲ ਮੇਰੇ ਨਾਲ ਜਿੱਦ ਕਰਨ ਲੱਗ ਗਈ। ਮੈਂ ਵੀ ਕਹਿ ਤੈਂ ਕਹਿ ਨਹੀਂ ਦਿੱਤਾ ਤੀ ਵੀ ਮੈਂ ਤਾਂ ਸਾਰਾ ਕੁਝ ਆਪਣੀ ਧੀ ਨੂੰ ਦਊਂਗੀ।
ਹਾਂ ਮੈਂ ਤਾਂ ਦੇਊਂਗੀ, ਫਿਰ ਤੈਨੂੰ ਦੇਊਂਗੀ।
ਦੱਸ ਨਹੀਂ ਬੇਬੇ, ਮੈਂ ਨਹੀਂ ਕਿਸੇ ਦਾ ਕੋਈ ਹੱਕ ਲੈਣਾ ਹੈਗਾ, ਦੋ ਰੋਟੀਆਂ ਨਾ ਖਾਈ ਜਾਊਂ।
ਕਿਉਂ ਮੈਂ ਇਹਦਾ ਹੱਕ ਕਿਉਂ ਰੱਖ ਲਾ? ਦੱਸ, ਗੱਲ ਸੁਣ ਮੇਰੀ, ਤੂੰ ਮੈਨੂੰ ਨਾ ਕਹੀ ਨਾ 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 ਨਾ।
ਤਾਂ ਹੀ ਬੈਠੀ ਆ ਉਹ ਜਿੱਦ ਚ।
ਮੈਂ ਇਹਨੂੰ ਤਾਂ ਬੇਦਾਵੇ ਕਰਿਆ ਹੋਇਆਗਾ, ਜਿਹੜਾ ਕੁਛ ਦੇਊਂਗੀ ਤੈਨੂੰ ਦੇਊਂਗੀ। ਇਹ ਤਾਂ ਉਹੀ ਫਿਰਦੀ ਆ ਪੂਛ ਮਾਰਦੀ। ਹੁਣ ਜੇ ਮੈਨੂੰ ਚੰਗਾ ਸਮਝਦੀ ਫਿਰ ਖਬਰ ਕੁਛ ਨਾ ਕੁਛ ਦੇ ਹੀ ਦਿੰਦੀ। ਮੈਂ ਆਖਿਆ ਭਾਈ, ਕਹਿੰਦੀ ਕਿ ਮੇਰੇ ਪਿਓ ਦੀ ਮੱਝ ਆ। ਮੈਂ ਕਿਹਾ ਉਹ ਤਾਂ ਕਿੱਦਾਂ ਦਾ ਮਰ ਗਿਆ ਤੇਰਾ ਪਿਓ, ਸਾਰੀਆਂ ਮੱਝਾਂ ਵੀ ਵਿਕ ਗਈਆਂ ਸੋ ਤਾਂ ਇਹ ਤਾਂ ਮੈਂ ਬਾਅਦ ਚ ਲਈਆਂ ਨਾ ਗਈਆਂ। ਕਿਹੜੀ ਮੱਝ ਆ ਤੇਰੇ ਪਿਓ ਦੀ?
ਦੱਸ ਉਹਨੂੰ ਲੜਦੀ ਨੂੰ ਸ਼ਰਮ ਤਾਂ ਨਹੀਂ ਆਉਂਦੀ ਵੀ ਮਾਂ ਨਾਲ ਆਡੇ ਲੰਨੀ ਆ ਮੈਂ?
ਮੈਂ ਕਿਹਾ ਨਾ ਨਾ, ਉਹ ਤਾਂ ਐ ਮਿਹਣੇ ਦਿੰਦੀ ਆ, ਐ ਤਾਂ ਅਗਲੇ ਸੱਸ ਨੂੰ ਵੀ ਨਹੀਂ ਮਿਹਣੇ ਦਿੰਦਾ ਜਿਵੇਂ ਮੈਨੂੰ ਦਿੰਦੀ ਆ। ਭਾਈ ਗੱਲ ਸੁਣ ਲੈ, ਮੈਨੂੰ ਆਉਂਦੀ ਆ ਨਫ਼ਰਤ ਬੰਦਿਆਂ ਬੰਦਿਆਂ ਜਾਂ ਤੋਂ, ਮੈਂ ਨਹੀਂ ਕੋਲੇ ਬੈਠਣ ਦਿੰਦੀ। ਮੈਨੂੰ ਤਾਂ ਜ਼ਹਿਰ ਵਰਗੇ ਲੱਗਦੇ ਆ। ਤੈਨੂੰ ਕੀ ਦੱਸਾਂ, ਮੇਰੇ ਢਿੱਡ ਦੀਆਂ ਕੋਈ ਸੁਣ ਹੀ ਨਹੀਂ ਰਿਹਾ ਵੀ ਮੈਂ ਕੀ ਬੋਲਦੀ ਆਗੀ।
ਮੈਂ ਤਾਂ ਸੁਣਦੀ ਆ, ਮੈਂ ਤਾਂ ਤੇਰੇ ਕਹਿਣੇ 'ਚ ਆ, ਜਿਵੇਂ ਤੂੰ ਕਹੇਂਗੀ ਉਵੇਂ ਕਰੀ ਜਾਨੀ ਆ।
ਪੁੱਤ ਮੇਰੇ ਢਿੱਡ ਦੇ ਵਿੱਚ ਗੰਢਾਂ ਵੱਜੀਆਂ ਪਈਆਂ, ਮੈਂ ਕਿਹਨੂੰ ਖੋਲ ਕੇ ਸੁਣਾਵਾਂ ਹੈ ਵੀ ਕੋ ਕੀ ਕੁਛ ਆ ਮੇਰੇ ਅੰਦਰ।
ਚੱਲ ਤੂੰ ਹੁਣ ਦੁਖੀ ਨਾ ਹੋ, ਬੋਲੇ ਤੇ ਕੁਛ ਨਹੀਂ ਬਣਨਾ ਹੈਗਾ, ਮੈਨੂੰ ਪਤਾ ਹੀ ਆ ਵੀ ਇਹਨੇ ਤਾਂ ਹੀ ਕੁਛ ਕਰਨਾ।
ਹਾਂ
ਲੈ ਰੋਟੀ ਮੈਂ ਤਾਰ ਕੇ ਦਿੰਨੀ ਆ ਤੈਨੂੰ।
ਮੈਂ ਵੀ ਮਾਂ ਪਿਓ ਦੀ ਧੀ ਸੀਗੀ ਜਿਹੜੀ ਆ ਪਾਪੜੇ ਵੇਲਦੀ ਫਿਰਦੀ ਆ।
ਮੇਰੇ ਕਰਮਾਂ 'ਚ ਕਿਹੜਾ ਸੁੱਖ ਸੀ, ਮੈਂ ਵੀ ਬਹੁਤ ਔਖੀ ਆ।
ਬੁਲਾਉਣਾ ਤਾਂ ਹੁਣ ਮੈਂ ਵੀ ਨਹੀਂ ਇਹਨੂੰ ਛੋਟੀ ਨੂੰ, ਕਰਦੀ ਆ ਜਿਹੜਾ ਕੁਝ ਕਰੀ ਜਾਣ ਦੇ। ਮੈਂ ਤੇ ਰੋਟੀ ਬਣਾ ਕੇ ਲੈ ਕੇ ਆਉਣੀ ਆ ਬੇਬੇ ਤੇਰੇ ਵਾਸਤੇ।
ਉੱਥੇ ਚਾਬੀ ਪਈ ਐ, ਕੋਈ ਚੱਕ ਲਈ।
ਹਾਂ, ਮੈਂ ਲਿਆਉਣੀ ਆ ਤੇਰੇ ਵਾਸਤੇ ਰੋਟੀ।
ਹਾਂ ਰੋਟੀ ਹਾਏ ਲਾ ਕੇ ਖਾ ਲਾ।
ਕੁੜੀਆਂ ਨੇ ਖਾਈ ਆ, ਪਤਾ ਨਹੀਂ ਨਹੀਂ।
ਕੁੜੀਆਂ ਨੂੰ ਤਾਂ ਖਵਾਤੀਆਂ ਹੋਣੀਆਂ, ਪਰ ਅੰਦਰ ਹੀ ਪਈਆਂ ਰੋਟੀਆਂ।
ਕੋਈ ਗੱਲ ਨਹੀਂ, ਮੈਂ ਲੈ ਕੇ ਆਉਣੀ ਆ ਤੇਰੇ ਵਾਸਤੇ।
ਚੱਲ ਸ਼ੁਕਰ ਹੈ ਰੱਬ ਦਾ, ਇਹ ਤਾਂ ਮੇਰੇ ਬੰਨੀ ਹੈਗੀ। ਇਹਨੂੰ ਤਾਂ ਮਾੜੀ ਮੋਟੀ ਸਮਝ ਆਈ ਵੀ ਮੇਰੀ ਮਾਂ ਕੀ ਕਹਿੰਦੀ ਹੈਗੀ। ਮੇਰਾ ਕਿਹੜਾ ਜੀ ਕਰਦਾ ਧੀਆਂ ਨੂੰ ਐਂ ਕਹਿਣ ਦਾ, ਪਰ ਮੈਂ ਕਰਾਂ ਕੀ, ਮੈਂ ਮਜਬੂਰ ਹੋ ਗਈ ਬੰਦਿਆਂ ਤੋਂ। ਬੰਦੇ ਮੈਨੂੰ ਬਹੁਤ ਭੈੜੇ ਲੱਗਦੇ ਨੇ। ਇੱਕ ਬੰਦੇ ਦੀ ਖਾਤਰ ਸਾਰਿਆਂ ਨੂੰ ਬੋਲਣਾ ਪੈਂਦਾ, ਸਾਰੇ ਜ਼ਹਿਰ ਵਰਗੇ ਲੱਗਦੇ ਆ।
ਕਿੰਨੀ ਸੋਹਣੀ ਗੇਮ ਹੈਗੀ ਇਹ। ਚੱਕ ਮਾਰਤਾ।
ਇਹ ਫੋਨ ਦੇਈਏ।
ਗੇਮ ਖੇਡੀ ਨਹੀਂ ਬੋਲੀਆਂ ਤੂੰ ਦੇਈ ਫੋਨ। ਮਸਾ ਡੈਡੀ ਤੋਂ ਫੋਨ ਲਿਆ ਮੈਂ।
ਦੇ ਦੇ ਫੋਨ।
ਇਹ ਗੇਮ ਤਾਂ ਦੇਖ ਲੈ ਕਿੰਨੀ ਸੋਹਣੀ ਆ, ਬੰਦੇ ਮਾਰਨੇ ਹੁੰਦੇ ਨੇ ਇਹ ਚ।
ਹੈਂ?
ਹਾਂ, ਗੰਨਾ ਲੈ ਕੇ।
ਡੈਡੀ ਨੇ ਤੈਨੂੰ ਫੜਾਤਾ ਫੋਨ?
ਲੈ, ਡੈਡੀ ਕੀ ਕਹਿੰਦਾ ਗਾ? ਡੈਡੀ ਕਹਿੰਦਾ ਪੁੱਤ ਕੋਈ ਚੱਕਰ ਨਹੀਂ, ਕਹਿੰਦਾ ਲੈ ਲਿਆ ਕਰੋ।
ਮੈਂ ਤਾਂ ਡੈਡੀ ਨੂੰ ਐ ਕਹੂੰਗੀ ਵੀ ਮੈਨੂੰ ਨਵਾਂ ਫੋਨ ਲਿਆ ਕੇ ਦੇ ਦੇ ਡੈਡੀ।
ਏ ਤੂੰ ਕਿੱਧਰ ਜਾ ਰਹੀ ਸੀ ਨਾਲੇ?
ਗੋਹਾ ਪੱਥਣ।
ਤੂੰ ਅੱਜ ਕੱਲ੍ਹ ਕੁਛ ਜ਼ਿਆਦਾ ਨਹੀਂ ਲੱਗੀ ਗੋਹਾ ਜਾਂ ਪੱਥਣੇ।
ਇਹ ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਇਹ ਉਹ ਹਰਮਨ ਆਇਆ ਸੀ ਉੱਥੇ, ਰੋਜ਼ ਆਉਂਦਾ ਹੁੰਦਾ ਹੈ।
ਹਾਂ।
ਤਾਂ ਹੀ ਤਾਂ ਮੈਂ ਉਸੇ ਟਾਈਮ ਤੇ ਜਾਂਦੀ ਹੁੰਨੀ ਆ।
ਓਏ, ਮੈਨੂੰ ਜਾਣੀ ਹੁੰਨੀ ਉਹਨੂੰ।
ਮਿਲਣ ਥੋੜੀ ਜਾਂਦੀ ਹੁੰਨੀ ਆ, ਪੱਥਣ ਤਾਂ ਮੈਂ ਗੋਹਾ ਹੀ ਜਾਂਦੀ ਹੁੰਨੀ ਆ।
ਹਾਂ।
ਉਹ ਤਾਂ ਉੱਥੇ ਰੋਜ਼ ਆ ਜਾਂਦਾ ਹੈ।
ਅੱਛਾ। ਹੈਂ?
ਹਾਂ, ਮਿਲ ਕੇ ਜਾਂਦਾ ਹੁੰਦਾ ਮੈਨੂੰ।
ਕੀ ਕਹਿੰਦਾ ਹੁੰਦਾ?
ਇਹ ਪਰ ਇੱਕ ਦਿੱਕਤ ਹੈਗੀ, ਤੂੰ ਮੇਰੀ ਮਦਦ ਕਰੇਂਗੀ?
ਹਾਂ, ਮਦਦ ਕਰੂੰਗੀ ਤੇਰੀ ਮੈਂ, ਬੋਲੀ ਲੈ।
ਪੱਕਾ?
ਹਾਂ।
ਉਹ ਨਾ ਵਿਆਹ ਕਰਵਾਉਣ ਵਾਸਤੇ ਕਹਿੰਦਾ ਸੀ, ਕੋਰਟ ਮੈਰਿਜ।
ਹੈਂ, ਕਿਹੜੀ?
ਕੋਰਟ ਮੈਰਿਜ ਕਰਵਾ ਲਾਂ?
ਕਰਾ ਲੈ, ਜਾ ਭੱਜ ਜਾ।
ਭਾਜਾ ਨਹੀਂ, ਕੋਰਟ ਮੈਰਿਜ ਕਰਾਉਣ ਜਾਣਾ ਹੈ।
ਬੋਲੀਏ, ਕੋਰਟ ਮੈਰਿਜ ਚ ਭੱਜਣਾ ਹੀ ਪੈਂਦਾ ਘਰੋਂ।
ਘਰੋਂ ਭੱਜਣਾ ਪੈਂਦਾ ਹੈ।
ਸਾਰਾ ਸਮਾਨ ਚੱਕ ਕੇ। ਨਾਲੇ ਆਪਾਂ ਨਾਟਕ ਨਹੀਂ ਦੇਖਿਆ ਸੀ ਜਿਹੜਾ ਦੇਖਦੀ ਹੁੰਦੀ ਹੁੰਦੀ, ਉਹ ਚ ਕੁੜੀ ਰਾਤ ਨੂੰ ਭੱਜਦੀ ਹੁੰਦੀ ਹੈ।
ਹਾਂ, ਕੁਮਕੁਮ ਵਗ ਗਿਆ।
ਸਾਰਾ ਕੁਝ ਚੱਕ ਕੇ, ਸੋਨਾ ਸੁੰਨਾ। ਜਾਏਂਗੀ ਕਿੱਥੇ? ਤੈਨੂੰ ਪਤਾ ਤਾਂ ਹੈ ਨਹੀਂ, ਤੈਨੂੰ ਤਾਂ ਆਪਦੇ ਆਪਣੇ ਪਿੰਡ ਦਾ ਨਹੀਂ ਪਤਾ, ਨਾਲ ਦਾ ਪਿੰਡ ਕਿਹੜਾ। ਬੋਲੀਏ, ਭੱਜ ਕੇ ਕਿੱਥੇ ਜਾਓਗੇ ਤੁਸੀਂ?
ਆਪੇ ਲੈ ਜਾਊਗਾ ਮੈਨੂੰ।
ਕਿੱਥੋਂ ਕੁ ਤੱਕ ਉਹ ਤੋਂ ਭੱਜਿਆ ਤਾਂ ਜਾਣਾ ਨਹੀਂ ਮੈਨੂੰ ਤਾਂ ਲੱਗਦਾ ਨਹੀਂ।
ਨਾ, ਭੱਜ ਤਾਂ ਲਊਗਾ, ਰੇਸ ਤਾਂ ਬਹੁਤ ਆ ਉਹਦੀ।
ਰੇਸ਼ ਬਹੁਤ ਆ ਉਹਦੀ ਕਹਿੰਦੀ ਨਾ, ਰੇਸ਼ ਨੂੰ ਕੀ ਮਿਲਖਾ ਸਿੰਘਾ ਉਹ ਪਕਾਈ ਮਰੀ ਜਾਂਦੀ ਆ। ਤੈਨੂੰ ਪਤਾ ਕਿਵੇਂ ਭੱਜਦੇ ਹੁੰਦੇ ਨੇਗੇ?
ਲੈ ਫਿਰ ਮੈਨੂੰ ਕਿਹੜਾ ਭੱਜਣਾ ਆਉਂਦਾ ਹੈ? ਪਹਿਲੀ ਵਾਰ ਤਾਂ ਭੱਜੂੰਗੀ।
ਆਹੋ, ਹੋਰ ਤਾਂ ਦੁਨੀਆ ਰੋਜ਼ ਭੱਜਦੀ ਹੈ ਨਾ। ਮੂੰਹ ਤੇ ਮਾਰੂ ਥਪੇੜਾ ਮੈਂ, ਇੱਕ ਵਾਰੀ ਭੱਜਦੇ ਹੁੰਦੇ ਨੇ।
ਫਿਰ ਮੈਂ ਚੱਲ ਹੌਲੀ ਹੌਲੀ ਸਿੱਖ ਜਾਂਦੀ।
ਸਿੱਖਣ ਨੂੰ ਤੂੰ ਇੰਗਲਿਸ਼ ਤੇ ਕਲਾਸਾਂ ਲੈ ਰਹੀ ਹੈਗੀ।
ਇਹ ਚੱਲ ਉਹ ਤਾਂ ਛੱਡ, ਫਿਰ ਹੁਣ ਮੈਨੂੰ ਐ ਤਾਂ
ਬੌਲੀ ਜੀ ਨਾ ਹੋਵੇ ਤਾਂ ਹੋਰ ਨਾ ਕਿਸੇ ਨੂੰ ਕਹਦੇ ਕਿਤੇ ਜਾ ਕੇ, ਨਾਲੇ ਅਗਲੇ ਕਹਿਣਗੇ ਵੀ ਕਰੈਕਟਰਲੈਸ ਕਹਿੰਦੇ ਨੇ ਇਹਨੂੰ।
ਨਾ ਹੋਰ ਨਹੀਂ ਮੈਂ। ਹਾਂ, ਇਹ ਤਾਂ ਮੈਨੂੰ ਪਤਾ ਹੈ, ਮੈਂ ਕਰੈਕਟਰਲੈਸ ਥੋੜੀ ਆ ਫਿਰ।
ਹਾਂ ਹਾਂ, ਨਾ ਤੂੰ ਭੱਜਣ ਦਾ ਕਿਵੇਂ ਸੋਚ ਲਿਆ ਬੌਲੀ ਜੀ?
ਮੈਂ ਤਾਂ ਵਿਆਹ ਕਰਵਾਉਣਾ ਉਹਦੇ ਨਾਲ।
ਭੱਜ ਕੇ ਬਾਅਦ ਚ ਮੇਰੀ ਗੱਲ ਸੁਣ ਲੈ, ਉਹ ਤਾਂ ਕੋਈ ਕੰਮ ਵੀ ਨਹੀਂ ਹੋਣਾ ਹੈਗਾ, ਭੁੱਖੀ ਮਰੇਂਗੀ ਤੂੰ।
ਇਹ ਫਿਰ ਮੈਂ
ਨਾਲੇ ਕਿੱਥੋਂ ਖਵਾ ਦੂਗਾ ਤੈਨੂੰ ਗੁਲਗੁਲੇ ਉਹ? ਤੈਨੂੰ ਲੱਗਦਾ ਕਿਸੇ ਪਾਸੇ ਕੰਮ ਕਰਨ ਵਾਲਾ ਵਿਹਲਾ ਜਿਹਾ ਉਹ?
ਫਿਰ ਨਹੀਂ ਮੈਂ ਵਿਆਹ ਕਰਵਾਉਂਦੀ।
ਵਿਆਹ ਤਾਂ ਕਰਾ ਲਿਆ, ਜ਼ਮੀਨ ਤਾਂ ਹੈਗੀ ਅਗਲੇ ਕੋਲੇ।
ਤੂੰ ਕਹਿੰਦੀ ਕੰਮ ਕਰਨ ਵਾਲਾ ਲੱਗਦਾ ਨਹੀਂ, ਫਿਰ ਮੈਂ ਉਹਦੇ ਨਾਲ ਕਾਹਦੇ ਵਾਸਤੇ ਵਿਆਹ ਕਰਵਾਵਾਂ ਜਦੋਂ ਮੈਨੂੰ ਕੁਛ ਖਵਾਇਆ ਨਾ ਉਹਨੇ?
ਇਹ ਭੱਜ ਕੇ ਕਹਿੰਨੀ ਆ, ਜਦੋਂ ਭੱਜ ਗਿਆ ਉਹਦਾ ਬਾਪ ਥੋੜੀ ਦਊਗਾ ਉਹਨੂੰ ਕੁਛ ਫਿਰ।
ਅੱਛਾ, ਇਹ ਫਿਰ ਮੈਂ ਵਿਆਹ ਕਿਵੇਂ ਕਰਵਾਵਾਂ, ਮੈਨੂੰ ਐਂ ਦੱਸ।
ਹਾਂ,
ਮੈਂ ਵਿਆਹ ਉਹਦੇ ਨਾਲ ਹੀ ਕਰਵਾਉਣਾ ਹੈ।
ਵਿਆਹ ਤੁਸੀਂ ਕਿਵੇਂ ਕਰਾਉਂਗੇ? ਕੋਈ ਹੈ ਨਹੀਂ ਤੁਹਾਡਾ।
ਡੈਡੀ ਨਾਲ ਗੱਲ ਕਰਾਂ? ਡੈਡੀ ਨੇ ਨਹੀਂ ਹੋਣ ਦੇਣਾ।
ਮੇਰੀ ਵੀ ਗੁੱਤ ਨਹੀਂ ਪੜਵਾ ਦੇਂਗੀ ਆ। ਜਿਹੜੇ ਮੈਂ ਸੀਰੀਅਲ ਦੇਖਦੀ ਆ ਨਾ, ਇਹ ਵੀ ਰਹਿ ਜਾਣਗੇ ਮੇਰੇ ਵਿੱਚ।
ਤੂੰ ਸੀਰੀਅਲ ਦੇਖੀ ਜਾਏਂਗੀ ਇਹ ਹੁਣ?
ਨਾ, ਮੈਂ ਤਾਂ ਸਾਰੀ ਉਮਰ ਸੀਰੀਅਲ ਦੇਖ ਕੇ ਟਾਈਮ ਪਾਸ ਕਰ ਲੂੰ।
ਬੋਲੀ ਹੋ ਰਹੀ ਹੈਗੀ ਇਹ, ਤੇਰੀ ਨਹੀਂ ਹੈਗੀ ਕਿਸੇ ਨਾਲ ਗੱਲ।
ਨਾ, ਇਹ ਮੈਂ ਤੁਮ ਨਾ ਕਰਾਂ ਗੱਲ।
ਇਹ ਜਿਹੜਾ ਉਹ ਨਾਮ ਲਿਖ ਕੇ ਜਾਂਦਾ ਹੁੰਦਾ ਸੀ ਤੇਰਾ, ਉਹਦੇ ਨਾਲ ਹੈਗੀ ਤਾਂ ਹੈਗੀ ਤੀ ਤੇਰੀ ਗੱਲ ਆ।
ਵੀ ਮੈਨੂੰ ਪਤਾ ਹੀ ਨਹੀਂ ਕੌਣ ਹੈਗਾ ਉਹ।
ਪਤਾ ਕਿਉਂ ਨਹੀਂ ਤੈਨੂੰ? ਪਤਾ ਤਾਂ ਹੋਊਗਾ, ਜਾਣ ਕੇ ਦੱਸਦੀ ਨਹੀਂ ਮੈਨੂੰ। ਮੈਂ ਤੈਨੂੰ ਹਰੇਕ ਗੱਲ ਦੱਸ ਦਿੰਦੀ ਹੁੰਨੀ ਆ, ਤੂੰ ਮੈਨੂੰ ਦੱਸਦੀ ਨਹੀਂ।
ਨਾ, ਸੱਚੀ ਨਹੀਂ, ਇਹ ਸੱਚੀ ਨਹੀਂ ਪਤਾ। ਮੇਰੀ ਗੱਲ ਸੁਣੋ, ਆਪਾਂ ਪਤਾ ਨਾ ਕਰ ਲਈਏ ਕੌਣ ਹੈ ਉਹ, ਮੈਂ ਵੀ ਦੇਖਣਾ ਕਹੀ ਹੈ।
ਸੱਚੀ?
ਹਾਂ।
ਫਿਰ ਹੁਣ ਸੀਰੀਅਲ ਨਹੀਂ ਦੇਖਦੀ?
ਲੈ, ਸੀਰੀਅਲ ਦੇਖਣੀ ਤਾਂ ਫਿਰ ਛੱਡ ਦੂੰਗੀ ਮੈਂ, ਫਿਰ ਆਪਾਂ ਉਹਨੂੰ ਦੇਖਿਆ ਕਰਾਂਗੇ।
ਦੇਖਾ ਕਰਾਂਗੇ ਕੀ? ਬੋਲੀਏ, ਤੂੰ ਆਪਦੇ ਨੂੰ ਦੇਖਿਆ ਕਰੀ, ਮੈਂ ਆਪਦੇ ਨੂੰ ਦੇਖਿਆ ਕਰੂੰ ਫਿਰ।
ਹਾਂ।
ਹਾਂ।
ਚੱਲ ਫਿਰ ਲੱਭ ਦੇ ਮੇਰੇ ਖਾਤਰ ਵੀ ਕੋਈ।
ਜਿਹੜਾ ਨਾਮ ਲਿਖਦਾ ਹੁੰਦਾ ਤੇ ਮੁੰਡਾ ਇਹ, ਉਹਨੇ ਦੁਬਾਰੇ ਨਾਮ ਕਾਹਤੋਂ ਨਹੀਂ ਲਿਖਿਆ?
ਛੱਡ ਤਾਂ ਨਹੀਂ ਗਿਆ ਮੈਨੂੰ ਕਿਤੇ?
ਮੈਨੂੰ ਤਾਂ ਆਪ ਹੀ ਲੱਗਦਾ ਹੈ। ਤੈਨੂੰ ਮਾੜਾ ਮੋਟਾ ਪਤਾ ਵੀ ਕਿੱਥੋਂ ਦਾ ਤੀ ਉਹ? ਪਤਾ ਨਹੀਂ। ਇਹ ਤਾਂ ਬੋਲੀ ਫਿਰਦੀ ਆ ਹੋਈ, ਤੈਨੂੰ ਕੱਸ ਦਾ ਵੀ ਨਹੀਂ ਪਤਾ ਹੁੰਦਾ।
ਇਹ ਡਰ ਲੱਗਦਾ ਉਹਨਾਂ ਦੇ ਮੁੰਡਿਆਂ ਨੂੰ ਬੁਲਾਉਣ ਨੂੰ।
ਇਹ ਡਰ ਤਾਂ
ਨਾਨੀ ਪਤਾ ਕਿਵੇਂ ਉਹਦੇ ਕਹਿੰਦੀ ਸੀ ਮੈਨੂੰ, ਦੇਖ ਮਾਰ ਦੂੰ ਕਹਿੰਦੀ ਗਲ ਘੁੱਟ ਕੇ।
ਡਰ ਤਾਂ ਮੈਨੂੰ ਵੀ ਲੱਗਦਾ ਹੁੰਦਾ ਸੀ, ਪਰ ਮੈਨੂੰ ਤਾਂ ਨਾ ਮੁੰਡਾ ਬਾਹਲਾ ਸੋਹਣਾ, ਹਾਂ ਇਹ ਸੋਹਣਾ ਲੱਗਿਆ ਮੈਨੂੰ ਤਾਂ ਬਾਹਲਾ ਉਹ।
ਹੁਣ ਤਾਂ ਤੇਰਾ ਡਰ ਖੁੱਲ ਗਿਆ। ਹੈਂ ਹੈ ਸੋਹਣੇਗਾ?
ਹਾਂ, ਹੋਰ ਕਿੰਨਾ ਤਾਂ ਸੋਹਣਾ, ਤੈਨੂੰ ਪਤਾ ਨਹੀਂ।
ਪਰ ਤੈਨੂੰ ਸੋਹਣਾ ਲੱਗੂ, ਮੈਨੂੰ ਨਾ ਲੱਗੇ ਸੋਹਣਾ।
ਤੈਨੂੰ ਤੇਰੇ ਵਾਲਾ ਸੋਹਣਾ ਲੱਗੂਗਾ।
ਜੇ ਸੋਹਣਾ ਹੋਊਗਾ ਫੇਰ ਹੀ ਲੱਗੂਗਾ। ਚੱਲ ਤੂੰ ਐਂ ਦੱਸ ਹੁਣ, ਮੇਰੀ ਗੱਲ ਸੁਣ, ਤੂੰ ਭੱਜਣਾ ਕਿ ਨਾ?
ਹੋਊਗਾ। ਹਾਂ, ਨਾ ਭੱਜਣਾ ਨਹੀਂ ਮੈਂ ਮੇਰੇ
ਜੇ ਤੂੰ ਭੱਜਣਾ, ਭਜਾ ਦੂੰ ਤੈਨੂੰ ਮੈਂ।
ਸੱਚੀ?
ਹਾਂ।
ਜੇ ਕਿਸੇ ਨੂੰ ਪਤਾ ਲੱਗ ਗਿਆ ਫੇਰ?
ਇੱਕ ਵਾਰੀ ਜਦੋਂ ਭੱਜ ਗਈ, ਬਾਅਦ ਚ ਪਤਾ ਲੱਗਦਾ ਲੱਗੀ ਜਾਵੇ ਫਿਰ।
ਫਿਰ ਮੇਰੇ ਛ
ਉਹ ਵੀ ਕਿਹੜਾ ਵਾਧੂ ਇੱਜ਼ਤ ਹੁੰਦੀ ਹੈ ਤੇਰੀ ਘਰ 'ਚ ਇੱਥੇ। ਵਧੀਆ ਫਿਲਮ ਫੁਲਮ ਦੇਖ ਕੇ ਆ ਜਾਓ ਫਿਰ ਵਾਪਸ।
ਵਾਪਸ ਨਹੀਂ ਮੈਨੂੰ ਕਿਸੇ ਨੇ ਵੜਨ ਦੇਣਾ ਉਰੇ ਫਿਰ। ਹਾਂ, ਨਾਨੀ ਦਾ ਤੈਨੂੰ ਪਤਾ ਤਾਂ ਹੈਗਾ ਕਿਵੇਂ ਦੀ ਹੈਗੀ, ਵੱਢ ਦੂਗੀ।
ਨਾਨੀ ਨਾਲੋਂ ਆਪਾਂ ਅੱਡ ਹੋ ਰਹੇ ਹਾਂ ਹੁਣ, ਕੁਛ ਮਰਜ਼ੀ ਕਰੀਏ।
ਭੱਜ ਵੀ ਸਕਦੇ ਆ?
ਹਾਂ।
ਫਿਰ ਮੈਂ ਉਹਨੂੰ ਕਹਿ ਦਾਂ ਵੀ ਮੈਂ ਤਾਂ ਭੱਜੂਗੀ ਤੇਰੇ ਨਾਲ, ਕਹਿ ਫਿਰ ਤੂੰ ਮੁੱਕਰ ਨਾ ਜਾਈਂ, ਦੇਖ ਲੈ ਕਿਤੇ।
ਹਾਂ, ਕਹਿ ਦੀ ਤੂੰ ਉਹਨੂੰ ਭੱਜੂ ਕਹਦੇ ਮੈਂ। ਇਹ ਨਹੀਂ ਮੁੱਕਰਦੀ, ਅੱਧੀ ਰਾਤ ਨੂੰ ਭਜਾਉਣਾ ਪਊਗਾ ਤੇਰੇ ਖਾਤਰ। ਮੈਂ ਅਲਾਰਮ ਲਾ ਕੇ ਰੱਖੂੰ ਬਾਰਾਂ ਵਜੇ ਦਾ। ਡੈਡੀ ਦਾ ਫੋਨ ਰੱਖਾਂਗੇ ਕੋਲੇ।
ਠੀਕ ਹੈ, ਫਿਰ ਮੈਨੂੰ ਕਹਿ ਦੂੰਗੀ।
ਹਾਂ।
ਚੰਗਾ, ਵੀ ਅੱਜ ਰਾਤ ਨੂੰ ਬਾਰਾਂ ਵਜੇ ਭੱਜਾਂਗੇ।
ਐ ਐ ਕਰੀ ਐ ਕਰੀ, ਨਾਨੀ ਕੋਲ ਜਿਹੜੇ ਕਾਂਟੇ ਪਏ ਨੇ ਨਾ ਪੇਟੀ ਚੋਂ, ਉਹ ਕੱਢ ਲਈ ਸੋਨੇ ਵਾਲੀ ਬੋਲੀ।
ਹਾਂ ਹਾਂ,
ਜੇ ਪੈਸੇ ਮੁੱਕ ਕੇ ਵੇਚ ਦੇ ਉਹਨੂੰ ਖਾਣ ਨੂੰ, ਫਿਰ ਕੀ ਕੀ ਖਾਓਗੇ?
ਓਏ ਹਾਂ ਨਾ, ਇਹ ਚਾਬੀ ਕਿੱਥੇ ਆ ਨਾਨੀ ਦੀ ਉਹਦੀ?
ਹਾਂ। ਚਾਬੀ ਤਾਂ ਗੇਜੇ 'ਚ ਰੱਖਦੀ ਹੈ, ਚਾਬੀ ਕੱਢਣੀ ਪਊਗੀ ਉਹਦੀ ਗੇਜੇ 'ਚੋਂ।
ਫਿਰ ਇਹ ਕੰਮ ਵੀ ਤੂੰ ਹੀ ਕਰ ਸਕਦੀ ਐ, ਮੇਰੇ ਵਾਸਤੇ ਕਰਦੀ, ਨਾਲ ਮੈਂ ਵੀ ਖੜੂੰ ਤੇਰੇ ਦੋਨੇ।
ਚੱਲ ਕਰ ਦੂੰਗੀ। ਹੂੰ।
ਚੰਗਾ।
ਏ ਜੇ ਆਪਾਂ ਨਾਨੀ ਨੂੰ ਨਾ,
ਹੂੰ
ਹਾਏ ਉਹ ਤਾਂ ਗਲਤ ਹੋ ਜੂ ਕੰਮ ਫਿਰ, ਐ ਨਹੀਂ ਕਰਦੇ ਆਪਾਂ।
ਕੀ
ਆਪਾਂ ਨਾਨੀ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਦਿੰਦੇ, ਪਰਾਂ ਸੁੱਤੀ ਰਹਿੰਦੀ ਤਿੰਨ ਦਿਨ।
ਆਪਣੇ ਕੋਲ ਨੀਂਦ ਦੇ ਗੋਲੀਆਂ ਕਿੱਥੇ ਨੇ? ਹਾਂ
ਮੰਮੀ ਲੈਂਦੀ ਹੁੰਦੀ ਆ ਜਿਹੜੀਆਂ ਰਾਤ ਨੂੰ,
ਹਾਏ ਹਾਂ, ਇਹ ਉਹੀ ਪਾ ਦਾਂਗੇ, ਕੁਛ ਨਹੀਂ ਹੁੰਦਾ।
ਹਨਾ?
ਹਾਂ ਦੇਖੀ ਫਿਰ ਨਾਲੇ ਮੈਂ ਭਾਜੂ।
ਅੱਜ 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 ਨਾ ਆਪਾਂ ਨਾਨੀ ਨੂੰ ਮਿੱਠੀ ਜਿਹੀ ਹੋ ਕੇ ਦੁੱਧ ਪਿਆਵਾਂਗੇ ਰਾਤ ਨੂੰ, ਠੀਕ ਹੈ?
ਹੂੰ ਹੂੰ ਬੋਲਦੀ ਤਾਂ ਹੈ ਨਹੀਂ, ਕਿੱਥੋਂ ਦੁੱਧ ਪਿਆ ਦੇਂਗੀ ਉਹਨੂੰ ਤੂੰ।
ਪਿਆ ਦੂ ਆਪਾਂ ਇੱਕ ਵਾਰੀ ਕਹਿ ਦਾਂਗੇ ਨਾਨੀ ਤੇਰੇ ਕਣੀ ਅਸੀਂ ਡੈਡੀ ਕਣੀ ਹੁੰਦੇ ਹੈਗੇ, ਜੇ ਸੌਂ ਗਈ ਉਹ ਤੋਂ ਬਾਅਦ ਬਸ ਅਗਲੇ ਦਿਨ ਬਦਲ ਜਾਂਗੇ।
ਠੀਕ ਹੈ, ਐਵੇਂ ਕਰਾਂਗੇ।
ਹਾਂ ਚੱਲ ਐਂ ਕਰ, ਹੁਣ ਰੋਟੀ ਪਾ ਕੇ ਲਿਆ ਮੈਂ ਹੁਣ ਤੇਰੇ ਇੰਨੇ ਕੰਮ ਕਰੂੰਗੀ ਮੈਂ ਹੁਣ, ਫਿਰ ਤਾਂ ਤੂੰ ਭੱਜੇਂਗੀ, ਮੈਂ ਤੈਨੂੰ ਯਾਦ ਕਰਿਆ ਕਰੂੰਗੀ ਭੱਜ ਗਈ ਤੂੰ।
ਹਾਂ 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 ਮੈਂ ਲਿਆਉਣੀ।
ਇਹ
ਹਾਏ ਹਾਂ ਸੱਚੇ, ਮੈਂ ਤਾਂ ਭੁੱਲ ਗਈ ਸੀ। ਮੇਰਾ ਜੀ ਕਿਵੇਂ ਲੱਗੂਗਾ ਤੇਰੇ ਬਿਨਾਂ? ਹਾੜੇ ਤੂੰ ਵੀ ਭੱਜ ਲੈ ਮੇਰੇ ਨਾਲ।
ਲੈ ਮੈਂ ਕਿ ਭੱਜਾ ਤੁਹਾਡੇ ਨਾਲ, ਮੈਂ ਉਹੀ ਰੰਨਾਂ ਚ ਧੰਨਾ ਬਣਾ ਹਨਾ। ਤੁਸੀਂ ਤਾਂ ਐ ਦੇਖੀ ਐ ਪਾ ਕੇ ਘੁੰਮਿਆ ਕਰੋਗੇ ਬਾਹਾਂ, ਤੇ ਮੈਂ ਤੁਹਾਡੇ ਮੂੰਹ ਨਹੀਂ ਵੇਖਿਆ ਕਰੂੰ। ਮੈਂ ਤਾਂ ਇਹ ਆਪਦੇ ਵਾਲੇ ਨਾਲ ਭੱਜੂੰਗੀ।
ਹਾਂ ਸੱਚ ਹਨਾ, ਤੂੰ ਤਾਂ ਆਪਦੇ ਨਾਲ ਭੱਜੇਂਗੀ। ਇਹ ਐਂ ਕਰ, ਆਪਾਂ ਇਕੱਠੀ ਭੱਜ ਜਾਂਦੇ ਹਾਂ ਸਾਰੇ।
ਮੁੰਡਾ ਤਾਂ ਮੈਨੂੰ ਲੱਭਿਆ ਨਹੀਂ, ਕਿਹਦੇ ਨਾਲ ਭੱਜਾਂ ਮੈਂ? ਬੁੜੇ ਨਾਲ ਭੱਜਾਂ? ਬੌਲੀ ਜੀ ਰੋਟੀ ਪਾ ਕੇ ਲੈ ਜਾ।
ਹਾਂ ਸੱਚ।
ਲੱਭੂੰਗੀ ਦੇਖੀ ਕੋਈ ਸੋਹਣਾ ਜਿਹਾ।
ਉਹੀ ਕਹੀ ਜਾਊਗੀ ਮਾਂ ਤਾਂ, ਆਹ ਨਾ ਚੱਕੋ ਉਹ ਨਾ ਚੱਕੋ, ਵੀ ਜਦੋਂ ਕੰਮ ਅਸੀਂ ਕਰਨੇ ਨੇ ਤਾਂ ਖਾਣਾ ਪੀਣਾ ਵੀ ਅਸੀਂ ਹੀ ਆ। ਡਰਾਮੇ ਕਰੀ ਜਾਊਗੀ।
ਕੀ ਹੋ ਗਿਆ ਬਾਈ, ਕਿਉਂ ਠੰਡੇ ਪਾਣੀ 'ਚ ਹੱਥ ਮਾਰੀ ਜਾਂਦੇ ਹੋ? ਪਹਿਲਾਂ ਉਹ ਬਿਮਾਰ ਹੋ ਰਹੀ ਹੈ, ਕੋਈ ਗੱਲ ਹੈ, ਹੁਣ ਤੁਸੀਂ ਕਹੋਗੇ ਮੈਨੂੰ ਦਵਾਈ ਦਵਾ।
ਉਹੀ ਬੋਲੀ ਜਾਣਾ ਜੀਜਾ, ਪਾਣੀ ਤਾਂ ਤੱਤਾ ਆ।
ਕਿਉਂ
ਹੋਰ ਹੁਣ ਠੰਡਾ ਥੋੜੀ ਸੀਗਾ, ਗਰਮ ਪਾਣੀ ਆ।
ਤੱਤਾ
ਮੈਂ ਤਾਂ ਗਰਮ ਪਾਣੀ ਨਾਲ ਧੋਨੀ ਆ ਰਿੜਕਣਾ, ਮੈਂ ਹਲ ਆ ਫਿਰ ਦੁਬਾਰਾ ਦੁੱਧ ਪਾਵਾਂਗੇ ਦੇਖੋ।
ਫੇਰ ਤਾਂ ਠੀਕ ਆ, ਮੈਂ ਕਿਤੇ ਠੰਡੇ ਪਾਣੀ ਦਾ ਟਾਈਮ ਨਾ ਆਏ, ਨਾ ਤਾਂ ਧੁੱਪ ਕੱਢਦਾ ਹੁਣ ਆਹ ਦਿਨਾਂ 'ਚ।
ਹੋਰ
ਹਾਂ
ਨਾ ਧੁੱਪ ਤਾਂ ਕਿਹੜੀ ਨਿਕੜਦੀ ਆ। ਤੇ ਮੈਂ ਤਾਂ ਐਂ ਕਹਿੰਦੀ ਕਿ ਉਹ ਸਵੇਰ ਦਾ ਗਿਆ ਕੁੱਕੜ, ਸੌਦਾ ਲੈਣ ਆਇਆ ਨਹੀਂ ਹੈਗਾ, ਕਦੋਂ ਦੀ ਰੋਟੀ ਪਕਾਈ ਆ।
ਹੋਰ ਹੈਂ
ਦੇਖ ਲੈ ਤੂੰ ਵੀ ਖਾ ਕੇ ਰੋਟੀ ਗੇੜਾ ਮਾਰਨ ਵਗ ਗਿਆ।
ਫਿਰ ਆ ਜੂਗਾ, ਚਲ ਗਏ ਬੰਦੇ ਨੂੰ ਲੱਗ ਜਾਂਦਾ ਟਾਈਮ, ਕੋਈ ਹੋਰ ਨਾ ਕੋਈ ਸਮਾਨ ਸੱਪਾ ਲੈਣ ਲੱਗ ਗਿਆ ਹੋਵੇ।
ਇੰਨਾ ਚਿਰ ਤਾਂ ਨਹੀਂ ਲੱਗਦਾ, ਕਿਹੜਾ ਦੂਰ ਆ, ਤਾਂ ਬਰੇਟਾ ਖੜਿਆ ਹੈਗਾ। ਦੱਸ
ਟੈਲੀਫੋਨ ਲਾ ਕੇ ਦੇਖ ਲੈ, ਲੰਬਰ ਤਾਂ ਨਾਲ ਲੈ ਗਿਆ ਹੋਣਾ ਉਹ ਆਪਦਾ।
ਫੋਨ ਲਾ, ਫੋਨ ਉਹਦੇ ਲਵੀ ਆ, ਲਾ ਕੇ ਦੇਖ ਭਲਾ ਲੱਗਦਾ ਕਿ ਨਾ। ਮੈਨੂੰ ਤਾਂ ਸੋਚ ਹੋ ਰਹੀ ਹੈਗੀ ਕਦੋਂ ਦਾ ਗਿਆ, ਕਿਹੜੇ ਵੇਲੇ ਹੋ ਗਏ। ਇੱਕੋ ਆ- ਉਹੀ ਗੱਲ ਆ, ਠੰਡ ਹੁੰਦੀ ਆ ਨਾਲੇ।
ਸੋਚ ਨੂੰ ਕੀ ਹੁਣ ਉਹਨੇ ਉਹੀ ਗੱਲ ਆ, ਕੋਈ ਨਸ਼ਾ ਪੱਤਾ ਕਰਨਾ ਹੈ।
ਨਸ਼ਾ ਪਤਾ ਨਹੀਂ ਆ, ਮਸ਼ੀਨਰੀ ਅੱਗ ਲੱਗਣੀ ਬਥੇਰੀ ਚੱਲਦੀ ਆ, ਐ ਮਾਰ ਕੇ ਲੰਘ ਜਾਂਦੇ ਨੇ, ਨੇਰੀ ਬਣ ਜਾਂਦੇ ਨੇ। ਐਂ ਡਰ ਲੱਗਦਾ ਵੀ ਕਿਤੇ ਉਹੀ ਨਾ ਕੋਈ ਨੁਕਸਾਨ ਕਰਕੇ ਬਹਿ ਗਿਆ ਹੋਵੇ।
ਇਹਦਾ ਬੰਦ ਹੈ, ਮੈਂ ਕਹਿੰਦਾ ਇਹਦਾ ਚਾਰਜ ਤੇ ਤਾਂ ਲਾਉਂਦਾ ਨਹੀਂ ਹੈਗਾ, ਮੈਨੂੰ ਲੱਗਦਾ ਚਾਰਜ ਨਹੀਂ ਹੋਣਾ।
ਫਿਰ ਉਹ
ਖਬਰ ਨਹੀਂ ਭਾਈ ਊਈਂ ਰੇਂਜ ਰੂੰਜ ਕਰਕੇ ਕਹਿੰਦੀ ਐ ਇਹ।
ਕੀ ਪਤਾ ਲੈ
ਇਹ ਤਾਂ ਬੰਦ ਦੱਸਦੀ ਐ, ਸਵਿਚ ਆਫ ਹੈ ਕਹਿੰਦੀ।
ਫਿਰ ਹੁਣ ਕੀ ਕਰੀਏ?
ਕਰਨਾ ਕੀ ਆ, ਆ ਜੂਗਾ ਹੁਣ, ਆ ਬਰੇਟਾ ਖੜਿਆ, ਹੋਰ ਕੀ ਹੁਣ ਬੰਦਾ ਗੱਲੀ ਲੱਗ ਜਾਂਦਾ ਕਿਸੇ ਨਾਲ ਕਈ ਵਾਰੀ।
ਓਹੋ ਗੱਲ ਤਾਂ ਆਇਆ ਵੀ ਰੋਟੀ ਖਾ ਲੈਂਦਾ, ਰੋਟੀ ਪਈ ਆ ਪਕਾਈ, ਠੰਡੀ ਹੋਈ ਜਾਂਦੀ ਆ।
ਉਹ ਫਿਰ ਹੁਣ ਰੋਟੀ ਚੱਲ ਉਹਨੂੰ ਪਤੀ ਆ ਖਾ ਲੂਗਾ, ਆਖਰ ਨੂੰ ਬਾਜ਼ਾਰ 'ਚ ਗਿਆ, ਚੱਲ ਉੱਥੇ ਮਾੜਾ ਮੋਟਾ ਬੰਦਾ ਖਾ ਪੀ ਲੈਂਦਾ, ਤਾਂ ਕਰਕੇ ਕੋਈ ਭਾਈ।
ਹੋਰ ਇੱਕ ਤਾਂ ਤੜਕੇ ਚੜ ਗਿਆ, ਨਾਲੇ ਮੈਂ ਕਿਹਾ ਵੀ ਦਿਨ ਚੜੇ ਵਗ ਜੀ।
ਉਹ ਬਸ ਫਿਰ ਆਈ ਆ ਉਹਦੇ ਮੱਥੇ ਦਾ ਵਾ, ਜਦ ਮੂਡ ਹੋਵੇ ਉਹੀ ਗੱਲ ਹੈ, ਜਦ ਜਾਵੇ ਨਾ ਕਿਸੇ ਪਾਸੇ ਮਨ ਕਰੇ ਕਹੇ ਤੋਂ ਨਾ ਜਾਵੇ ਕਦ, ਉਹੀ ਗੱਲ ਹੈ ਫਿਰ ਜਦ ਉਹਨੇ ਕਰਨਾ ਕੋਈ ਕੰਮ ਫੇਰ ਨਹੀਂ ਉਹ ਟਾਈਮ ਦੇਖਦਾ।
ਚੱਲ ਆ ਜਾਊਗਾ ਫਿਰ, ਹੋਰ ਕੀ ਆ।
ਬਸ ਜਦ ਕੋਈ ਖੇਤ ਜਾਣਾ ਤੇ ਉਦੋਂ ਨਹੀਂ ਰਾਤ ਬਰਾਤੇ।
ਹੁਣ ਹੋਰ ਤਾਂ ਕਾਹਨੂੰ ਕਿਸੇ ਨੂੰ ਸੋਚਿਆ, ਦੇ ਲਾ ਬੁੜੀ ਜੀ ਨੂੰ ਜਮਾਂ ਸੋਚ ਨਹੀਂ ਹੈਗੀ ਹੈ ਵੀ ਜਵਾਕ ਨੇ।
ਇਹਨੂੰ ਲੈ ਇਹਨੂੰ ਕੀ ਸੋਚ ਹੋਣੀ ਹੈ ਇਹਦੇ ਦਾ ਸਮਾਂ ਵਾ।
ਫੇਰ ਇਹ ਤਾਂ ਮਰੇ ਭਾਲਦੀ ਆ, ਤਾਂ ਕਹਿੰਦੀ ਆ, ਪਰ ਮਰਨ ਪਰਾਂ ਰਾਂਦ ਕਟੇ।
ਉਹੀ ਗੱਲ ਉਹੀ ਕੀ ਕਰਦੀ ਆ ਹੁਣ, ਕਿੱਥੇ ਆ?
ਪਤਾ ਨਹੀਂ ਅੰਦਰੇ ਬੈਠੀਆਂ ਨੇ ਮਾਵਾਂ ਧੀਆਂ ਇਕੱਠੀਆਂ ਹੋਈਆਂ ਉੱਥੇ।
ਮੈਂ ਤਾਂ ਕਹਿਣਾ ਤੂੰ ਉਹੀ ਗੱਲ ਹੈ, ਉਹ ਮੰਡੀ ਜਾ ਰਿਹਾ ਹੈਗਾ, ਉਹਨੂੰ ਫੋਨ ਲਾ ਲਾਂ ਵੀ ਸਿੱਧਾ ਆਪਣੇ ਘਰੇ ਆਪਾਂ ਬਾਗ ਚੱਲਦੇ ਆ।
ਦੇਖ ਲੈ ਬਾਗ ਚੱਲਾਂਗੇ ਐ ਕਿ ਹੁਣ ਆਪਾਂ ਘਰੋਂ ਕੱਢੇ ਹੋਏ ਆ, ਇਹਦਾ ਕੀ ਆ, ਭੌਂਕੀ ਜਾਣ ਦੇ।
ਹੈ
ਤੂੰ ਤਾਂ ਉਹਦੀ ਗੱਲ ਦਾ ਅਸਰ ਕਰਕੇ ਬਹਿ ਜਾਣਾ ਜੀਜਾ ਦਿਮਾਗ ਤੇ ਬੁੜੀ ਜੀ ਦਾ।
ਆਸਰ ਹੋਵੇ ਕਿਵੇਂ ਨਾ, ਹੁਣ ਉਹੀ ਗੱਲ ਹੈ, ਕਿਤੇ ਨਾ ਕਿਤੇ ਤਾਂ ਹੁੰਦੀ ਆ ਬੰਦੇ ਤੇ। ਹੁਣ ਆਪਾਂ ਪਰਾਂ ਭੱਜ ਚੱਲਦੇ ਆਂ ਕਿ ਉਹੀ ਗੱਲ ਹੈ, ਹੁਣ ਅੰਦਰ ਪਈ ਆ ਉਹ।
ਨਾ ਮੇਰੀ ਗੱਲ ਸੁਣ, ਰੋਟੀਆਂ ਰੋਟੀਆਂ ਤਾਂ ਮੈਂ ਪਕਾਈਆਂ ਤੇਰੇ ਸਾਹਮਣੇ ਹੈ, ਚੱਕ ਕੇ ਮਿੰਟ ਮਾਰਿਆ ਖਾਣ ਨੂੰ ਮਾਵਾਂ ਧੀਆਂ ਨੇ, ਆਪਾਂ ਨੂੰ ਰੋਟੀ ਤੋਂ ਹਟਾਉਂਦੀ ਐ।
ਹਾਂ ਉਥੇ ਹਾਂ ਹੈਂ ਮੈਂ ਤੁਹਾਨੂੰ ਉਦੋਂ ਦਾ ਇਹੀ ਪਿੱਟਦਾ, ਉਦੋਂ ਦਾ ਇਹੀ ਪਿੱਟਦਾ ਵੀ ਇਹਨਾਂ ਤੋਂ ਉਹੀ ਗੱਲ ਹੈ, ਰੋਟੀ ਨਹੀਂ ਪੱਕਦੀ ਇਹਨਾਂ ਤੋਂ। ਮੈਂ ਤੈਨੂੰ ਦੱਸਾਂ ਗੱਲ, ਭੁੱਖੀਆਂ ਮਰਨਗੀਆਂ ਇਹ।
ਫੇਰ ਖਾਣ ਨੂੰ ਮਿੰਟ ਮਾਰਦੀਆਂ ਨੇਗੀਆਂ, ਪਕਾ ਲਓ ਤੁਹਾਡੇ ਟੁੱਟੇ ਨੇ ਹੈ।
ਹਾਂ ਤੂੰ ਵਗ ਚੱਲ ਕੇਰਾ, ਉਹੀ ਗੱਲ ਐ, ਅਸੀਂ ਤਾਂ ਜੇ ਤੂੰ ਵਗ ਚੱਲੇ ਅਸੀਂ ਤਾਂ ਇੱਥੇ ਖੜੀਏ ਨਾ, ਸਾਨੂੰ ਤਾਂ ਲੋੜ ਹੀ ਨਹੀਂ।
ਮੈਂ ਤਾਂ ਐ ਨਹੀਂ ਜਾਂਦੀ, ਮੈਂ ਕਿਹਾ ਚੱਲ ਮਾੜਾ ਮੋਟਾ ਆਪਦਾ ਜਿਹੜਾ ਹਿੱਸਾ ਹੈਗਾ ਉਹ ਤਾਂ ਲੈ ਕੇ ਨਿਕਲੀਏ।
ਹੈਂ
ਐ ਜਾਂਦੀ ਜਦੋਂ ਅਗਲੀ ਨੇ ਬੇਦਖਲੇ ਕਰਤੇ ਇੱਕ ਵਾਰੀ।
ਕਹਿੰਦੀ ਇੱਕ ਵਾਰੀ ਆਖਰ ਨੂੰ ਹਿੱਸਾ ਕੀ ਨੂੰ ਤੈਨੂੰ ਨਹੀਂ ਮਿਲੂ ਉਹਨੂੰ ਮਿਲੂ, ਉਹ ਵੀ ਚੱਲ ਆਪਣੀ ਆ। ਉਹੀ ਗੱਲ ਆ ਭਈ ਸਾਡਾ ਕੀ ਵੰਡੇ ਦੋਨੇ ਭਾਈਆਂ ਦਾ, ਅੱਧਾ ਤੁਹਾਡਾ ਅੱਧਾ ਸਾਡਾ ਜਿਹੜਾ ਹੈਗਾ ਹਿੱਸਾ। ਆਪਾਂ ਦਾ ਹਿੱਸੇ ਦੀ ਲੋੜ ਨਹੀਂ, ਭੈਣ ਮਰਾਵੇ ਤੁਹਾਨੂੰ ਤੋਰੇਗੇ।
ਨਾ ਹਿੱਸੇ ਦੀ ਲੋੜ ਕਿਉਂ ਨਹੀਂ ਹੈਗੀ? ਆਖਰ ਨੂੰ ਮੈਂ ਵੀ ਆਪਦੇ ਬਾਰੇ ਸੋਚਦੀ ਆ ਜੀਜਾ, ਊਂ ਹੀ ਲੱਗਦਾ ਹੈਗਾ ਕੱਲੀ ਭੈਣ ਨੂੰ ਹਿੱਸਾ ਨਹੀਂ ਦਿੰਦੀ ਉਹ। ਮਨ ਕਰਿਆ ਨਹੀਂ ਪਤਾ ਉਹਦੇ ਭਾਣਜੇ ਭਾਣਜਿਆਂ ਨੂੰ ਵੀ ਹਿੱਸਾ ਦੇ ਦੇ ਗਾਹਾਂ, ਫੇਰ ਕੀ ਕਰੂੰਗੀ ਮੈਂ?
ਭਾਣਜੇ ਭਾਣੀਆਂ ਉਹੀ ਗੱਲ ਆ, ਕਦੇ ਆ ਕੇ ਤਾਂ ਖੜੇ ਨਹੀਂ ਹੈ।
ਫੇਰ ਤਾਂ ਅਗਲਾ ਗਾਉਂ ਦਾ ਮਾਰਾ ਉਹਦੀ ਆਉਣ ਲੱਗ ਜਾਂਦਾ।
ਤੂੰ ਮੈਨੂੰ ਐਂ ਦੱਸ ਉਹ ਸਮਾਨ ਕੀ ਕੀ ਲੈਣ ਗਿਆ
ਮੈਂ ਤਾਂ ਆਹੀ ਆਖਿਆ ਤੀ ਮਾੜਾ ਮੋਟਾ ਜਿਹਾ ਸਮਾਨ ਲਿਆ ਚਾਹ ਗੁੜ ਦਾ, ਹੋਰ ਮੈਂ ਕੀ ਮੰਗਾਇਆ ਉਹ ਤੋਂ ਵੀ। ਨਾਲੇ ਚੱਲ ਹੁਣ ਸਿਆਲ ਸਿਆਲ ਹੈਗਾ, ਮੈਂ ਕਿਹਾ ਇਹ ਤਾਂ ਮਰੀ ਜਾਂਦੀ ਹੈਗੀ ਭੌਂਕੀ ਜਾਣ ਦੇ।
ਹੈਂ ਹੈਂ
ਮੈਂ ਕਿਹਾ ਚੱਲ ਪੰਜੀਰੀ ਦਾ ਭੋਰਾ ਲਾ ਕੇ ਖਾ ਲਾਂਗੇ ਆਪਾਂ ਸਾਰਾ ਟੱਬਰ।
ਅੱਛਾ ਫਿਰ ਉਹ ਉਹਦਾ ਨੰਬਰ ਨਹੀਂ ਹੋਣਾ ਆ ਸਮਾਨ ਜਿਹੜਾ ਉਹ ਤੋਂ ਲਿਆਉਨੇ ਆਪਾਂ।
ਹੋਰ ਹੁਣ ਮੇਰੇ ਕੋਲੇ ਕਿਸੇ ਦਾ ਨੰਬਰ ਨਹੀਂ ਜੀਜਾ, ਜੇ ਮੇਰੇ ਕੋਲੇ ਨੰਬਰ ਹੁੰਦਾ ਮੈਂ ਤੈਨੂੰ ਕਾਹਨੂੰ ਕਹਿੰਦੀ ਵੀ ਫੋਨ ਲਾ ਲੈ ਉਹਨੂੰ।
ਮੈਂ ਕਹਿੰਦਾ ਉਹਦੇ ਬੁੜੀ ਰੱਖੀ ਦਾ ਬੈਠੀ ਦੀ ਉਹ ਕੁੜੀਆਂ ਨੂੰ ਨਾ ਪੁੱਛਾਂ ਮੈਂ।
ਉਹਦੇ ਨਹੀਂ ਜਾਂਦਾ ਉਹ, ਨਾਲੇ ਚਾਹ ਗੁੜ ਵਾਲੇ ਦੇ ਜਿਹਦੇ ਪਹਿਲਾਂ ਜਾਂਦੀ ਆ ਮੇਰੀ ਮਾਂ, ਉਹ ਤਾਂ ਹੋਰ ਦੇ ਗਿਆ ਕਿਸੇ ਦੇ, ਉਹ ਤਾਂ ਨਗਦੇ ਲਿਆਊ ਚੱਕ ਕੇ ਸਮਾਨ।
ਹਾਂ ਹੈਂ ਅੱਛਾ ਜੀ, ਮੈਂ ਐਂ ਵੀ ਚੱਲ ਉਹ ਤੋਂ ਪਤਾ ਕਰ ਲੈਂਦੇ ਸਮਾਨ ਸਮੂਨ ਲੈ ਗਿਆ ਕਿ ਨਾ ਤੇਰੇ ਤੋਂ।
ਆਹੋ ਨਾ ਨਾ ਉਹ ਤਾਂ ਨਗਦੇ ਲਿਆਊਗਾ ਸਾਰਾ ਸਮਾਨ ਚੱਕ ਕੇ, ਕਾਹਨੂੰ ਜਾਂਦਾ ਉਹ ਹੋਰ ਕਿਸੇ ਦੇ। ਨਾਲੇ ਉਹ ਤੇ ਉਹਨੂੰ ਤਾਂ ਇਹਨੇ ਕਹਿ ਰੱਖਿਆ ਬੁੜੀ ਨੇ ਵੀ ਸਮਾਨ ਨਾ ਦੇ ਆੜਤੀਏ ਨੂੰ ਤਾਂ।
ਹੈਂ ਅੱਛਾ ਚੱਲ ਦੇਖਦੇ ਆਂ ਵੀ ਕੋਈ ਨੰਬਰ ਮਿਲ ਜੇ ਹੋਰ ਆ।
ਹੋਰ।